ਸਭ ਨੂੰ ਪਹਿਲੇ ਪ੍ਰੈਸ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਸਾਡੀ ਅਸੀਂ ਪ੍ਰੈਸ ਕਾਨਫਰੰਸ ਰੱਖੀ ਹੈ, ਉਹ ਸਾਡੀ ਜਿਹੜੇ Lok Sabha ਦੇ ਇਲੈਕਸ਼ਨ ਹੈ ਉਹਦੇ ਸੰਬੰਧ ਦੇ ਵਿੱਚ ਹੈਗਾ, ਜਿਹੜੇ ਭਾਜਪਾ ਦੇ ਹੈਗੇ ਇਹਨਾਂ ਦਾ ਵਿਰੋਧ ਕਰਨ ਦੇ ਬਾਰੇ ਵਿੱਚ, ਕਿਉਂਕਿ ਜਿਹੜੀਆਂ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ ਨੇ ਮੋਦੀ ਨੇ ਜਦੋਂ ਪਹਿਲਾ ਕਿਸਾਨ ਅੰਦੋਲਨ ਚੱਲਿਆ ਸੀ ਤੇਰਾਂ ਮਹੀਨੇ, ਉਹਦੇ ਵਿੱਚ ਸਾਡੀ ਇਹਨੇ ਕੁਛ ਮੰਗਾਂ ਮੰਨੀਆਂ, ਜਿਹਦੇ ਉੱਤੇ ਇਹਨੇ ਕੋਈ ਅਮਲ ਨਹੀਂ ਕੀਤਾ, ਨਾ ਇਹਨੇ ਕੋਈ ਜਵਾਬ ਦਿੱਤਾ। ਉਹ ਤੋਂ ਬਾਅਦ ਚੁੱਪ ਕਰਕੇ ਬੈਠ ਗਿਆ। ਉਹਦੇ ਬਾਅਦ ਬਾਅਦ ਫਿਰ ਸਾਨੂੰ ਦੁਬਾਰਾ ਫਿਰ ਅੰਦੋਲਨ ਚਲਾਉਣਾ ਪਿਆ ਹੋਇਆ, ਜਿਹੜਾ ਕਿ ਸ਼ੰਭੂ ਬਾਰਡਰ 'ਤੇ ਵੀ ਚੱਲਦਾ ਪਿਆ, ਸਾਨੂੰ ਪਤਾ ਇਹਦੇ ਬਾਰੇ। ਅਸੀਂ ਇਹਨਾਂ ਤੋਂ ਕੁਝ ਸਵਾਲ ਪੁੱਛਣੇ, ਇਹਨਾਂ ਦਾ ਵਿਰੋਧ ਕਰਨਾ ਅਸੀਂ, ਜੇ ਨਾ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਦੇਣਾ। ਜੇ ਸਾਡੇ ਸਵਾਲਾਂ ਦਾ ਜਵਾਬ ਦੇਣਗੇ ਸਹੀ ਸਹੀ ਤਾਂ ਸਾਡੇ ਵੱਲੋਂ ਪ੍ਰਚਾਰ ਕਰਕੇ ਆ ਕੇ ਕਰ ਸਕਦੇ ਆ। ਸਾਡੇ ਕੋਲ ਘੱਟੋ ਘੱਟ ਨਹੀਂ ਤੇ ਬਾਰਾਂ ਤੇਰਾਂ ਸਵਾਲ ਹੈਗੇ ਜਿਨ੍ਹਾਂ ਨੂੰ ਅਸੀਂ ਪੁੱਛਣੇ ਚਾਹੁੰਦੇ। ਸਾਰੇ ਜਿੰਨੀ ਆਮ ਪਬਲਿਕ ਉਹਨਾਂ ਨੂੰ ਵੀ ਅਸੀਂ ਇਹੀ ਕਹਿਣਾ ਚਾਹੁੰਦੇ, ਤੁਹਾਡੇ ਪ੍ਰੈਸ ਦੇ ਮਾਧਿਅਮ ਥਰੂ ਕਹਿਣਾ ਚਾਹੁੰਦੇ ਹਾਂ ਕਿ ਵੀ ਆਪਣੇ ਸਾਡੇ ਸਵਾਲਾਂ ਦੇ ਜਵਾਬ ਦੇਣ ਤੇ ਫਿਰ ਇਹ ਆਪਣਾ ਪ੍ਰਚਾਰ, ਨਹੀਂ ਤਾਂ ਇਹਨਾਂ ਨੂੰ ਅਸੀਂ ਪਿੰਡ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ ਅਸੀਂ ਨਹੀਂ ਵੜਨ ਦੇਣਾ। ਇਹਨਾਂ ਦਾ ਪੂਰਾ ਵਿਰੋਧ ਸ਼ਾਂਤਮਈ ਤਰੀਕੇ ਨਾਲ ਕਰਾਂਗੇ, ਨਾ ਕੋਈ ਸਾਡੇ ਕੋਈ ਹੁੱਲੜਬਾਜ਼ੀ ਹੋਊਗੀ, ਨਾ ਕੁਛ ਹੋਊਗੀ। ਜਿਹੜੇ ਸਵਾਲ ਹੈਗੇ ਆ ਉਹ ਤੋਂ ਮੈਂ ਸ਼ੁਰੂਆਤ ਕਰਦਾ। ਸਭ ਤੋਂ ਪਹਿਲਾ ਸਵਾਲ ਜਵਾਬ ਹੈਗਾ ਹੈ ਵੀ ਇਹਨਾਂ ਨੇ ਜਦੋਂ ਅਸੀਂ ਦਿੱਲੀ ਨੂੰ ਚੱਲੇ ਸੀ, ਇਹਨਾਂ ਨੇ ਸੜਕਾਂ ਦੇ ਵਿੱਚ ਕਿੱਲ ਕਿਉਂ ਗੱਡੇ, ਬੈਰੀਕੇਡ ਕਿਉਂ ਲਾਏ, ਅਥਰੂ ਗੈਸ ਦੇ ਗੋਲੇ ਕਿਉਂ ਛੱਡੇ, ਗੋਲੀ ਚਲਾਉਣ ਦੇ ਹੁਕਮ ਕਿਉਂ ਦਿੱਤੇ? ਉਹ ਤੋਂ ਬਾਅਦ ਇਹਨਾਂ ਨੇ ਸ਼ੁਭਕਰਨ ਸਿੰਘ ਦੀ ਗੋਲੀ ਮਾਰ ਕੇ ਹੱਤਿਆ ਕਿਉਂ ਕੀਤੀ, ਟਰੈਕਟਰ ਕਿਉਂ ਭੰਨੇ? ਇਹਦਾ ਸਾਨੂੰ ਇਹਨਾਂ ਦਾ ਜਵਾਬ ਚਾਹੀਦਾ। ਬਾਕੀ ਦੇ ਥੋੜ੍ਹੇ ਜਵਾਬ ਇਹ ਸਵਾਲ ਇਹ ਵੀ ਦੱਸਣਗੇ, ਜਿਨ੍ਹਾਂ ਕੋਲ ਅਸੀਂ ਇੱਕ ਇਹ ਤੁਹਾਡਾ ਸਵਾਲਨਾਮਾ ਬਣਾ ਰੱਖਿਆ, ਜਿਹੜਾ ਅਸੀਂ ਭਾਰਤੀ ਯੂਨੀਅਨ ਬਣਾਇਆ, ਉਹ ਅਸੀਂ ਬਾਅਦ ਵਿੱਚ ਰਿਲੀਜ਼ ਕਰ ਦਿਆਂਗੇ।
ਸਭ ਤੋਂ ਪਹਿਲਾਂ ਤਾਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Media ਦੇ ਰਾਹੀਂ ਅੱਜ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਾਡੇ ਜੋ ਵੀ ਪੰਜਾਬ ਦੇ ਭਲੇ ਦੇ ਲਈ ਆਵਾਜ਼ ਬੁਲੰਦ ਕਰਦੇ ਆ ਤੇ ਪੰਜਾਬ ਦੇ ਭਲੇ ਦੇ ਬਾਰੇ ਸੋਚਦੇ ਆ, ਉਹਨਾਂ ਨੂੰ ਅੱਜ ਮੈਂ ਇੱਕ ਬੇਨਤੀ ਹੀ ਕਰਨਾ ਚਾਹੁੰਦਾ Media ਰਾਹੀਂ। ਉਹ ਬੇਨਤੀ ਇਹ ਆ ਕਿ ਦੇਖੋ, ਪੰਜ ਪੰਜ ਸਾਲ ਬਾਅਦ ਵੋਟਾਂ ਆਉਂਦੀਆਂ, ਕਦੇ ਐਮ ਐਲ ਏ ਦੀ ਆਉਂਦੀ ਆ, ਕਦੇ ਐਮ ਪੀ ਦੀ ਆਉਂਦੀ ਆ ਜੀ, ਠੀਕ ਆ। ਤਾਂ ਸਰਕਾਰਾਂ ਹਰ ਹਰ ਸਰਕਾਰ ਆਪਣਾ ਇੱਕ ਚੋਣ ਮੈਨੀਫੈਸਟੋ ਬਣਾਉਂਦੀ ਆ। ਚੋਣ ਮੈਨੀਫੈਸਟੋ ਬਣਾ ਕੇ ਉਹਦੇ ਵਿੱਚ ਕੀ ਕਰਦੀ ਆ ਸਰਕਾਰ? ਸਾਡੇ ਨਾਲ ਵਾਅਦਾ ਕਰਦੀ ਆ। ਜਿਵੇਂ ਕਿ ਮੋਦੀ ਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਾਨੂੰ ਐਮ ਐਸ ਪੀ ਦੀ ਗਾਰੰਟੀ ਦਊਂਗੇ। ਤਾਂ ਜਦੋਂ ਉਹ ਸਰਕਾਰ ਆ ਜਿਹੜੀ, ਉਹ ਵਾਅਦਿਆਂ ਤੋਂ ਮੁੱਕਰ ਜਾਂਦੀ ਆ, ਚਾਹੇ ਉਹ ਸਰਕਾਰ ਆਪ ਦੀ ਸਰਕਾਰ ਹੋਵੇ, ਕਿਉਂਕਿ ਫਿਲਹਾਲ ਮੌਕੇ ਦੇ ਮੌਜੂਦਾ ਜਿਹੜੀ ਸਰਕਾਰ ਆ ਪੰਜਾਬ ਦੇ ਵਿੱਚ, ਉਹ ਆਪ ਦੀ ਸਰਕਾਰ ਆ। ਜਿਹੜੀ ਵੀ ਸਰਕਾਰ ਲੋਕਾਂ ਦੇ ਨਾਲ ਝੂਠੇ ਵਾਅਦੇ ਕਰਦੀ ਆ ਤੇ ਉਹ ਵਾਅਦੇ ਨਹੀਂ ਪੂਰੇ ਹੁੰਦੇ ਤੇ ਉਸ ਤੋਂ ਬਾਅਦ ਉਹ ਮੁੱਕਰ ਜਾਂਦੀ ਆ। ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਦੇਖੋ, ਹਰ ਚੀਜ਼ ਦੇ ਲਈ ਸਾਡੇ ਦੇਸ਼ ਦੇ ਵਿੱਚ ਇੱਕ ਕਾਨੂੰਨ ਆ, ਇੱਕ ਐਕਟ ਆ। ਜੇ ਮੰਨ ਲਓ ਮੈਂ ਕਿਸੇ ਤੋਂ ਪ੍ਰਾਪਰਟੀ ਖਰੀਦਦਾ ਹੈ ਤੇ ਬਿਆਨੇ ਬਿਆਨਾ ਮੈਂ ਦੇ ਦਿੰਦਾ ਕਿਸੇ ਨੂੰ ਤੇ ਉਹ ਬੰਦਾ ਮੈਨੂੰ ਪ੍ਰਾਪਰਟੀ ਦੇਣ ਤੋਂ ਮੁੱਕਰ ਜਾਂਦਾ ਹੈ, ਤਾਂ ਉਹਦੇ ਲਈ ਵੀ ਇੱਕ ਐਕਟ ਐਕਟ ਆ। ਜਦੋਂ ਕੋਈ ਅਸੀਂ ਚੀਜ਼ ਪਾਇਰੇਟਡ ਚੀਜ਼ ਵੇਚਦੇ ਆ ਮਾਰਕੀਟ 'ਚ ਤਾਂ ਉਹਦੇ ਲਈ ਵੀ ਐਕਟ ਆ। ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਅਸੀਂ ਡੁਪਲੀਕੇਸੀ ਲੈ ਕੇ ਆਉਂਦੇ ਹਾਂ ਤਾਂ ਉਹਦੇ ਲਈ ਵੀ ਐਕਟ ਆ। ਪਰ ਸਾਡੀ ਤਰਾਸਦੀ ਇਹ ਆ ਕਿ ਅੱਜ ਤੱਕ ਸਾਡੇ ਪੰਜਾਬ ਦੇ ਵਿੱਚ ਕਿਸੇ ਵੀ ਐਮਪੀ ਨੇ, ਕਿਸੇ ਵੀ ਐਮਐਲਏ ਨੇ ਇਹ ਆਵਾਜ਼ ਨਹੀਂ ਚੱਕੀ ਕਿ ਜਿਹੜੇ ਅਸੀਂ ਵਾਅਦੇ ਕਰਦੇ ਹਾਂ, ਜਦੋਂ ਅਸੀਂ ਉਹ ਮੁੱਕਰ ਜਾਵਾਂਗੇ ਤਾਂ ਪੰਜਾਬ ਦੇ ਲੋਕ ਸਾਡੇ ਖਿਲਾਫ ਕਾਰਵਾਈ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ। ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਦਾ ਹਾਂ, ਕਿਉਂਕਿ ਜੇ ਅਸੀਂ ਇੱਦਾਂ ਹੀ ਸਰਕਾਰ ਬਦਲਦੇ ਰਹੇ, ਬਦਲਾਵ ਲਿਆਉਂਦੇ ਰਹੇ, ਤਾਂ ਮੈਨੂੰ ਐਂ ਲੱਗਦਾ ਕਿ ਸਾਡੇ ਪੰਜਾਬ ਦਾ ਵਿਕਾਸ ਐਦਾਂ ਨਹੀਂ ਹੋਣਾ। ਅਗਲੀ ਵਾਰ ਚਾਹੇ ਤੁਸੀਂ ਕੋਈ ਸੇਬ, ਕੇਲਾ, ਅਮਰੂਦ ਪਾਰਟੀ ਲੈ ਆਓ ਪੰਜਾਬ ਦੇ ਵਿੱਚ, ਮੈਨੂੰ ਲੱਗਦਾ ਐਦਾਂ ਬਦਲਾਵ ਨਹੀਂ ਹੋਣਾ। ਜਦੋਂ ਤੱਕ ਪਹਿਲੀ ਗੱਲ ਤਾਂ ਇਹ ਆ ਕਿ ਜਿਹੜੀ ਚੋਣ ਮੈਨੀਫੈਸਟੋ ਇਹ ਲੈ ਕੇ ਆਉਂਦੀ ਆ ਸਰਕਾਰ, ਕੋਈ ਵੀ ਸਾਡੇ ਨਾਲ ਵਾਅਦੇ ਕਰਦੀ ਆ, ਜਦੋਂ ਉਹ ਮੁੱਕਰ ਜਾਊਗੀ ਤਾਂ ਅਸੀਂ ਉਹਦੇ ਖਿਲਾਫ ਕਾਰਵਾਈ ਕਰਨ ਵਾਲੇ ਬਣੇ। ਤਾਂ ਮੈਂ ਸਰਕਾਰ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਇੱਕ ਵੱਡੀ ਆਵਾਜ਼ ਬੁਲੰਦ ਕੀਤੀ ਜਾਵੇ। ਜਿੱਦਾਂ ਅਸੀਂ ਹਰ ਸੋਸ਼ਲ Media ਦਾ ਜ਼ਮਾਨਾ ਅੱਜ ਕੱਲ੍ਹ, ਠੀਕ ਆ, ਹਰ ਬੰਦਾ ਆਵਾਜ਼ ਜਦੋਂ ਬੁਲੰਦ ਕਰਦਾ ਏ ਤਾਂ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਹਾਂ ਆਪਾਂ, ਤਾਂ ਉਹਦੇ ਵਿੱਚ ਇਸ ਤਰ੍ਹਾਂ ਦੇ ਕਾਨੂੰਨ ਬਣਨਾ ਕੋਈ ਮੁਸ਼ਕਿਲ ਗੱਲ ਨਹੀਂ, ਪਰ ਹਾਂ ਤੁਹਾਡੇ ਲੋਕਾਂ ਦਾ ਸਾਥ ਚਾਹੀਦਾ, ਕਿਉਂਕਿ ਪੰਜਾਬ ਦੇ ਜਿਹੜੇ ਬਹੁਤ ਘੱਟ ਲੋਕ ਆ ਜਿਹੜੇ ਪੰਜਾਬ ਮੈਨੂੰ ਲੱਗਦਾ ਕਿਤੇ ਪੱਖੀ ਆ। ਕਿਉਂਕਿ ਮੈਂ ਨੌਜਵਾਨ ਹੋਣ ਦੇ ਨਾਤੇ ਇਹ ਸੋਚਦਾ ਕਿ ਪੰਜਾਬ ਦੇ ਵਿੱਚ ਜਿਹੜਾ ਵੱਡੀ ਜਮਾਤ ਆ ਉਹ ਚਾਪਲੂਸਾਂ ਦੀ, ਉਹ ਬੇਈਮਾਨਾਂ ਦੀ, ਉਹ ਜਿਹੜੇ ਕਰਪਸ਼ਨ ਕਰਦੇ ਆ ਉਹਨਾਂ ਦੀ, ਜਾਂ ਫਿਰ ਉਹਨਾਂ ਲੋਕਾਂ ਦੀ ਵੱਡੀ ਜਮਾਤ ਆ ਜਿੱਦਾਂ ਕਾਂਗਰਸ, ਅਕਾਲੀ, ਬੀਜੇਪੀ ਤੇ ਝਾੜੂ, ਜਿਹੜੇ ਉਹਨਾਂ ਦੇ ਨਾਲ ਨੁਮਾਇੰਦੇ ਜੁੜੇ ਹੋਏ ਆ, ਉਹ ਸਿਰਫ ਆਪਣੀਆਂ ਜਿਹੜੇ ਪਰਸਨਲ ਉਹਨਾਂ ਦੇ ਬਿਜ਼ਨਸ ਆ ਉਹਨਾਂ ਨੂੰ ਉਹਨਾਂ ਦੇ ਵਿੱਚ ਪ੍ਰੋਫਿਟ ਕੱਢਣ ਦੇ ਲਈ ਜਾਂ ਫਿਰ ਉਹ ਪੰਜਾਬ ਦੇ ਭਲੇ ਲਈ ਕਦੇ ਵੀ ਨਹੀਂ ਸੋਚਦੇ। ਤਾਂ ਸਭ ਤੋਂ ਵੱਡਾ ਤਾਂ ਮੇਰਾ ਇਹੀ ਮਕਸਦ ਹੈ ਜੀ ਕਿ ਪੰਜਾਬ ਦੇ ਲੋਕ ਇਸ ਚੀਜ਼ ਦੇ ਵਿੱਚ ਜਾਗਰੂਕ ਹੋਣ, ਕਿਉਂਕਿ ਜਦੋਂ ਇਹ ਕਾਨੂੰਨ ਸਾਡੇ ਪੰਜਾਬ ਦੇ ਵਿੱਚ ਆਊਗਾ ਤਾਂ ਪੰਜਾਬ ਦੇ ਲੋਕਾਂ ਨੂੰ ਬੜੀ ਰਾਹਤ ਮਿਲੂਗੀ, ਕਿਉਂਕਿ ਇੱਕ ਵਾਅਦਾ ਕਰਕੇ ਮੁੱਕਰਨਾ ਸਾਡੇ ਕਾਨੂੰਨ ਦੇ ਵਿੱਚ ਇੱਕ ਚਾਰ ਸੌ ਵੀਹ ਦਾ ਪਰਚਾ ਬਣਦਾ ਹੈ, ਪਰ ਇਹਨਾਂ ਲੀਡਰਾਂ ਦੇ ਉੱਤੇ ਇਹ ਲੀਡਰ ਆਵਾਜ਼ ਕਿਉਂ ਚੱਕੂਗੇ? ਹੁਣ ਤੁਸੀਂ ਆਪ ਇੱਕ ਸੋਚਣ ਵਾਲੀ ਗੱਲ ਆ ਕਿ ਜਦੋਂ ਇਹ ਸੰਸਦ ਦੇ ਵਿੱਚ ਜਾਂਦੇ ਆ, ਇਹ ਇਸ ਤਰ੍ਹਾਂ ਦਾ ਕਾਨੂੰਨ ਬਾਰੇ ਗੱਲ ਕਿਉਂ ਕਰਨਗੇ? ਕਿਉਂਕਿ ਉਲਟਾ ਇਹਨਾਂ ਦੇ ਹੀ ਗਲਾਂ ਦੇ ਵਿੱਚ ਸੰਗਲੀਆਂ ਪੈਣਗੀਆਂ। ਤਾਂ ਅਸੀਂ ਦੂਸਰਾ ਸਾਡਾ ਮੇਨ ਮਕਸਦ ਇਹ ਆ ਪ੍ਰੈਸ ਕਾਨਫਰੰਸ ਕਰਨ ਦਾ ਕਿ ਜਿੱਦਾਂ ਕਿ ਅੱਜ ਬੀਜੇਪੀ ਦੀ ਸਰਕਾਰ ਆ ਜਿਹੜੀ, ਉਹ ਪੰਜਾਬ ਦੇ ਵਿੱਚ ਆਪਣੇ ਨੁਮਾਇੰਦੇ ਖੜੇ ਕਰਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰ ਰਹੀ ਆ। ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਦੇਖੋ ਇਹ ਅਪੀਲ ਕਰਦਾ ਹਾਂ, ਉਹਨਾਂ ਦਾ ਵੀ ਹੱਕ ਆ ਵੋਟਾਂ ਮੰਗਣ ਦਾ, ਪਰ ਸਾਡਾ ਵੀ ਸਵਾਲ ਪੁੱਛਣ ਦਾ ਸੁਹਿਰਦਤਾ ਦੇ ਨਾਲ ਸਾਡਾ ਵੀ ਹੱਕ ਆ, ਕਿਉਂਕਿ ਮਸਲਾ ਇਹ ਆ।
ਸਾਡਾ ਹੱਕ ਸੀ, ਮੋਦੀ ਸਾਹਿਬ ਨੇ ਐਮ ਐਸ ਪੀ ਦੀ ਗਾਰੰਟੀ ਦੇਣ ਤੋਂ ਮੁੱਕਰ ਗਿਆ। ਅਸੀਂ ਹੁਣ ਕਿਸਾਨਾਂ ਨੇ ਪੰਜਾਬ ਤੋਂ ਦਿੱਲੀ ਜਾਣਾ ਸੀ ਤੇ ਰਸਤਾ ਸੀ ਸਾਡੇ ਕੋਲ ਹਰਿਆਣਾ, ਤੇ ਹਰਿਆਣੇ ਦੇ ਉੱਤੇ ਦਿੱਲੀ ਦੀ ਸਰਕਾਰ ਦੇ ਨਾਲ ਮਿਲ ਕੇ ਮੋਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ ਬੈਰੀਗੇਟ ਕਰਤੀ, ਬੈਰੀਗੇਟਿੰਗ ਕਰਤੀ। ਤੇ ਬੈਰੀਗੇਟਿੰਗ ਜਦੋਂ ਉੱਥੇ ਹੋਈ, ਉਹ ਕਿਉਂ ਹੋਈ? ਕਿਉਂਕਿ ਅਸੀਂ ਨਾ ਜਾ ਸਕੀਏ। ਤਾਂ ਹੁਣ ਜਦੋਂ ਬੀਜੇਪੀ ਦੀ ਸਰਕਾਰ, ਜੇ ਪੰਜਾਬ ਦੇ ਵਿੱਚ ਵੀ ਹੁੰਦੀ ਬੀਜੇਪੀ ਦੀ ਸਰਕਾਰ, ਤਾਂ ਮੈਨੂੰ ਐ ਲੱਗਦਾ ਸਾਡੇ ਘਰਾਂ 'ਚ ਨੱਪ ਨੱਪ ਲੈਂਦੀ ਸਾਨੂੰ। ਤਾਂ ਮੈਂ ਇਹੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਜਦੋਂ ਇਹ ਤੁਹਾਡੇ ਪਿੰਡਾਂ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਆਉਣ, ਠੀਕ ਆ, ਤੁਹਾਡੇ ਘਰਾਂ ਦੇ ਵਿੱਚ ਵੋਟਾਂ ਮੰਗਣ ਦੇ ਲਈ ਆਉਣ, ਪਹਿਲਾਂ ਤਾਂ ਤੁਸੀਂ ਇਹਨਾਂ ਨੂੰ ਇਹ ਸਵਾਲ ਪੁੱਛੋ ਕਿ ਤੁਸੀਂ ਕਿਸਾਨਾਂ ਦੇ ਉੱਤੇ ਆਪਣਾ ਗੋਲੀਆਂ ਕਿਉਂ ਚਲਾਈਆਂ, ਅੱਥਰੂ ਗੈਸ ਕਿਉਂ ਚਲਾਏ? ਕਿਉਂਕਿ ਕਿਸਾਨ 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 ਦਾ ਵੀ ਇੱਕ ਹੱਕ ਆ ਕਿ ਉਹ ਆਪਣੀਆਂ ਮੰਗਾਂ ਨੂੰ ਜੇ ਤੁਹਾਡੇ ਮੂਹਰੇ ਨਹੀਂ ਰੱਖੂਗਾ ਤਾਂ ਉਹ ਕਿਹਦੇ ਕੋਲ ਰੱਖੂਗਾ? ਤਾਂ ਮੈਂ ਇਹੀ ਕਹਿੰਦਾ ਕਿ ਅੱਜ ਤਾਂ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਨਹੀਂ ਹੈਗੀ, ਇੱਕ ਵੱਡਾ ਸਵਾਲ ਆ। ਜਦੋਂ ਹੁਣ ਇਹ ਪ੍ਰਚਾਰ ਕਰ ਰਹੇ ਆ, ਇਹ ਪ੍ਰਚਾਰ ਕਿਸ ਬਿਹਾਫ ਦੇ ਉੱਤੇ ਕਰ ਰਹੇ ਆ? ਜੇ ਕੱਲ੍ਹ ਨੂੰ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਆਉਂਦੀ ਆ, ਫੇਰ ਤਾਂ ਕੱਲ੍ਹ ਨੂੰ ਇਹ ਮਾਹੌਲ ਹੋ ਜਾਊਗਾ ਕਿ ਜਿਹੜਾ ਵੀ ਕਿਸਾਨ ਆ ਜਾਂ ਫਿਰ ਪੰਜਾਬ ਹਿੱਤੀ ਬੰਦੇ ਆ ਜਾਂ ਸੰਘਰਸ਼ੀ ਸੋਚ ਦੇ ਲੋਕ ਆ, ਜੇ ਉਹ ਆਵਾਜ਼ ਬੁਲੰਦ ਕਰਨਗੇ ਤਾਂ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਨੱਪ ਲਿੱਤਾ ਜਾਊਗਾ। ਤਾਂ ਦੂਜੇ ਪਾਸੇ ਅਸੀਂ ਆਪ ਸਰਕਾਰ ਤੇ ਵੀ ਕੁਝ ਸਵਾਲ ਅਸੀਂ ਅਸੀਂ ਤਿਆਰ ਕੀਤੇ ਆ। ਉਹ ਸਰ ਸਾਡੇ ਸਵਾਲ ਕਰੀਬ ਸੈਂਤੀ ਦੇ ਕਰੀਬ ਆ, ਜਿਨ੍ਹਾਂ ਵਿੱਚੋਂ ਮੇਨ ਇਹ ਆ ਕਿ ਕਿਸਾਨਾਂ ਦੇ ਹੜ੍ਹ ਪੀੜਤਾਂ ਹੜ੍ਹ ਪੀੜਤਾਂ ਦੇ ਲਈ ਆਪ ਸਰਕਾਰ ਨੇ ਸਾਡੇ ਲਈ ਕੀ ਕੀਤਾ? ਨਸ਼ਾ ਜਿਹੜਾ ਪੰਜਾਬ ਦੇ ਵਿੱਚ ਉਹ ਹਜੇ ਤੱਕ ਬੰਦ ਨਹੀਂ ਹੋਇਆ ਦੇਖੋ, ਤੇ ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਹੀ ਵੱਡੀ ਉਮੀਦ ਸੀ ਇਸ ਸਰਕਾਰ ਤੋਂ ਕਿ ਨਸ਼ਾ ਬੰਦ ਹੋਊਗਾ। ਤੇ ਜਿੱਦਾਂ ਹੁਣ ਐਨ ਐਸ ਏ ਆ ਜਿਹੜਾ, ਉਹ ਸਾਡੇ ਪੰਜਾਬੀ ਨੌਜਵਾਨਾਂ ਤੇ ਲੱਗ ਰਿਹਾ, ਤੇ ਕਾਨੂੰਨ ਦੇ ਮੁਤਾਬਿਕ ਕਿ ਐਨ ਐਸ ਏ ਜਿੰਨੀ ਉਹਦੀ ਟਾਈਮ ਪੀਰੀਅਡ ਆ, ਉਹ ਤੋਂ ਦੁੱਗਣਾ ਦੁੱਗਣਾ ਸਜ਼ਾਵਾਂ ਜਿਹੜੀਆਂ ਉਹ ਜੇਲ੍ਹਾਂ ਦੇ ਵਿੱਚ ਭੁਗਤ ਰਹੇ ਆ। ਤਾਂ ਇਹੀ ਸਾਡੀ ਮੁੱਦੇ ਆ, ਤਾਂ ਇਹੀ ਗੱਲਾਂ ਕਰਕੇ ਅਸੀਂ ਅੱਜ Media ਨੂੰ ਇੱਥੇ ਸੱਦਿਆ ਸੀ। ਤੇ ਇਹਨਾਂ ਹੀ ਗੱਲਾਂ ਦੇ ਨਾਲ ਮੈਂ ਤੁਹਾਡੇ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਧੰਨਵਾਦ ਚਾਹੁੰਦਾ ਹਾਂ ਜੀ। ਹੋਰ ਕਿਸੇ ਵੀਰ ਨੇ ਕੋਈ ਗੱਲ ਰੱਖਣੀ ਹੈ? ਸਾਡੇ ਅਮਰ ਸਿੰਘ ਜੀ ਦੱਸਣਗੇ।
ਇੱਕ ਹੋਰ ਚੀਜ਼ ਹੈ ਸਾਡੀ, ਜਿਹੜੇ ਇਹਨਾਂ ਕੋਲ ਸਾਡੇ ਸਵਾਲ ਜਿਹੜਾ ਬਾਰਾਂ ਤੇਰਾਂ ਸਵਾਲ ਹੈਗੇ ਆ। ਸਾ ਇਹ ਪਹਿਲਾ ਸਵਾਲ, ਦੋ ਸਵਾਲ ਮੈਂ ਪਹਿਲਾਂ ਦੱਸ ਚੁੱਕਿਆ। ਸਾਨੂੰ ਇਹਨਾਂ ਨੇ ਦਿੱਲੀ ਜਾਣ ਤੋਂ ਕਿਉਂ ਅਸੀਂ ਸਾਡੀ ਦਿੱਲੀ ਰਾਜਧਾਨੀ ਹੈਗੀ ਕਿ ਨਹੀਂ ਹੈਗੀ? ਜੇ ਸਾਡੀ ਦਿੱਲੀ ਰਾਜਧਾਨੀ, ਸਾਨੂੰ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ ਹੈ? ਸ਼ਾਂਤਮਈ ਨਾਲ ਜਾ ਰਹੇ ਹਾਂ, ਕੋਈ ਦੰਗਾ ਨਹੀਂ ਕਰ ਰਹੇ, ਕੋਈ ਹੁੱਲੜਬਾਜ਼ੀ ਨਹੀਂ ਕਰ ਰਹੇ, ਕੁਛ ਨਹੀਂ ਕਰ ਰਹੇ। ਸਾਨੂੰ ਇਹ ਦਿੱਲੀ ਨਹੀਂ ਜਾਣ ਦਿੰਦੇ। ਕਿਉਂ ਨਹੀਂ ਜਾਣ ਦਿੰਦੇ, ਅਸੀਂ ਇਹਨਾਂ ਕੋਲੋਂ ਪੁੱਛਣਾ ਚਾਹੁੰਦੇ ਹਾਂ। ਦੂਸਰਾ, ਸਾਨੂੰ ਇਹ ਐਮ ਐਸ ਪੀ ਦੀ ਗਰੰਟੀ ਜਦੋਂ ਮੋਦੀ ਨੇ ਐਲਾਨ ਕੀਤਾ ਸੀਗਾ ਵੀ ਮੈਂ ਐਮ ਐਸ ਪੀ ਗਰੰਟੀ ਤੁਹਾਨੂੰ ਦਊਂਗਾ, ਤੇ ਐਮ ਐਸ ਪੀ ਗਰੰਟੀ ਦੇਣ ਤੋਂ ਮੁੱਕਰ ਗਿਆ। ਇੱਕ ਵੀਡੀਓ ਮੇਰੇ ਕੋਲ ਹੋਰ ਵੀ ਪਈ ਹੈ, ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਕਹਿੰਦੇ ਮੇਰੀ ਜੋ ਸਰਕਾਰੀ ਪਹਿਲੀ ਮੀਟਿੰਗ ਦੇ ਵਿੱਚ ਪਹਿਲੇ ਹੀ ਸਭ ਤੋਂ ਪਹਿਲਾਂ ਕਿਸਾਨਾਂ ਦਾ ਕਰਜ਼ਾ ਮੁਕਤ ਕਰ ਦਿੱਤਾ ਜਾਊਗਾ। ਅੱਜ ਤੱਕ ਇਹਨੇ ਮੁਕਤ ਕਿਉਂ ਨਹੀਂ ਕੀਤਾ ਗਿਆ? ਜੇ ਨਹੀਂ ਵੀਡੀਓ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ, ਵੀਡੀਓ ਪਈ ਹੈ ਇੱਥੇ। ਆਹ ਸੁਣ ਲਓ, ਇਹ ਝੂਠ ਬੋਲ ਰਿਹਾ, ਸੱਚ ਬੋਲ ਰਿਹਾ, ਇਹਦੀ ਆਪਣੀ ਵੀਡੀਓ ਹੈ।
ਰੁਸਤਮ ਜੀ, ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ।
मैं वादा करता हूं
ਹਾਂਜੀ
ਤੁਸੀਂ ਪਹਿਲੇ ਸਵਾਲ ਤੋਂ ਸ਼ੁਰੂਆਤ ਕੀਤੀ,
कि भारतीय जनता
ਜੀ
ਅਹ ਤੁਸੀਂ ਕਿਹਾ ਕਿ ਆਪਾਂ ਨੂੰ,
पार्टी की सरकार बनने के बाद
ਆ ਵੀ ਦੇਖ ਲਓ, ਸੁਣ ਲਓ ਮਰਜੀ।
ਹਾਂਜੀ,
पहली ही मीटिंग में
ਮਾਈਕ ਦੇ ਨੇੜੇ ਕਰੋ ਜੀ, ਮਾਈਕ ਦੇ ਨੇੜੇ।
पहला ही काम किसानों की कर्ज माफी का कर दिया जाएगा।
ਹੁਣ ਅਸੀਂ ਇਹ ਪੁੱਛਣਾ ਚਾਹੁੰਦੇ ਵੀ ਜਦ ਇਹਨੇ ਕੀਆ ਪਹਿਲੀ ਮੀਟਿੰਗ 'ਚ, ਜਦੋਂ ਇਹਦੀ ਉੱਨੀ ਸੌ ਵੀਹ ਸੌ ਚੌਦਾਂ ਦੀ ਸਰਕਾਰ ਪਹਿਲੀ ਵਾਰੀ ਬਣੀ ਹੈ, ਇਹਨੇ ਅੱਜ ਤੱਕ ਕਰਜ਼ਾ ਕਿਉਂ ਨਹੀਂ ਮਾਫ ਕੀਤਾ? ਜਦ ਕੋਆਪਰੇਟ ਇੱਕ ਅਡਾਨੀ ਦਾ ਸਤਾਰਾਂ ਲੱਖ ਇੱਕ ਸੌ ਪੰਜ ਇੱਕ ਸੌ ਪੰਜਾਹ ਹਜ਼ਾਰ ਕਰੋੜ ਦਾ ਕਰਜ਼ਾ ਮਾਫ ਸਕਦਾ, ਕਿਸਾਨਾਂ ਦਾ ਕਰਜ਼ਾ ਤਾਂ ਇੰਨਾ ਹੈ ਹੀ ਨਹੀਂ। ਉਹ ਕਿਹੜੇ ਸੜਕਾਂ ਦੇ ਉੱਤੇ ਬੈਠੇ ਹੈ, ਕਿਹੜੀ ਜਗ੍ਹਾ ਦੇ ਉੱਤੇ ਬੈਠੇ ਹੈ, ਸਾਨੂੰ ਦੱਸ ਦਿਓ।
ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਡੀ ਜਥੇਬੰਦੀ ਕਿਹੜੀ ਹੈ?
ਸਾਡੀ Bhartiya Kisan Union ਪੁਆਧ ਜਥੇਬੰਦੀ ਹੈ।
ਤੁਸੀਂ ਇੱਕ ਗੱਲ ਕੀਤੀ ਵੀ ਚੋਣ ਮੈਨੀਫੈਸਟੋ ਆ ਜਿਹੜਾ ਉਹ ਕਾਨੂੰਨ ਬਣਨਾ ਚਾਹੀਦਾ।
ਜੀ
ਬਿੱਲੀ ਦੇ ਗਲ ਦੇ ਵਿੱਚ ਟੱਲੀ ਬੰਨਣੇ ਵਾਲੀ ਗੱਲ ਆ, ਕਿਵੇਂ ਨੇਤਾਵਾਂ ਤੋਂ ਆਪਾਂ ਇਹ ਕਾਨੂੰਨ ਬਣਵਾ ਸਕਦੇ ਹਾਂ?
ਜੀ।
ਕੋਈ ਪਾਲਿਸੀ ਹੈਗੀ ਤੁਹਾਡੇ ਕੋਲ ਕਿ ਬਣੂਗਾ ਕਿੱਦਾਂ?
ਨਹੀਂ, ਸਾਡੇ ਕੋਲ ਦੇਖੋ ਪਾਲਿਸੀ ਨਹੀਂ ਹੈਗੀ, ਪਰ ਮਸਲਾ ਇਹ ਆ ਕਿ ਜੇ ਅਸੀਂ ਪੰਜਾਬ ਦੇ ਲੋਕ ਪੰਜਾਬ ਨੂੰ ਪਿਆਰ ਕਰਦੇ ਹਾਂ ਤਾਂ ਸਾਡੇ ਮੂਹਰੇ ਪੰਜਾਬ ਦਾ ਜਿਹੜਾ ਉਹ ਵਿਨਾਸ਼ ਆ ਝੂਠੇ ਵਾਅਦਿਆਂ ਦੇ ਨਾਲ ਹੋ ਰਿਹਾ ਹੈ। ਤਾਂ ਅਸੀਂ ਹੁਣ ਇੰਨੀ ਪਾਵਰ ਦੇ ਵਿੱਚ ਤਾਂ ਹੈ ਨਹੀਂ ਕਿ ਕਿਸਾਨ ਜਥੇਬੰਦੀਆਂ ਕਿ ਅਸੀਂ ਸੰਸਦ ਦੇ ਵਿੱਚ ਜਾ ਕੇ ਬੈਠੀਏ ਤੇ ਇਹ ਕਾਨੂੰਨ ਬਣਾਈਏ। ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਇਹ ਬਿੱਲੀ ਦੇ ਗੱਲ ਗਾਲਾ ਜਿਹੜੀ ਟੱਲੀ ਬੰਨਣੇ ਵਾਲੀ ਗੱਲ ਆ, ਪਰ ਜਦੋਂ ਵੱਡੀ ਜਮਾਤ ਪੰਜਾਬ ਦੇ ਹੱਕਾਂ ਲਈ ਤਾਂ ਪੰਜਾਬ ਦੇ ਇਹ ਮੈਨੀਫੈਸਟੋ ਬਣਾਉਣ ਦੇ ਲਈ ਜਾਂ ਇਹਨੂੰ ਕਾਨੂੰਨ ਬਣਾਉਣ ਦੇ ਲਈ ਇੱਕ ਵੱਡਾ ਲੋਕਾਂ ਦਾ ਜਮਾਵੜਾ ਜਿਹੜਾ ਇਹ ਸਵਾਲ ਚੱਕੂਗਾ, ਤਾਂ ਮੈਨੂੰ ਲੱਗਦਾ ਹੈ ਕਿ ਸਾਡੀ ਕੋਸ਼ਿਸ਼ਾਂ ਦੇ ਨਾਲ ਇਹ ਕਾਨੂੰਨ ਬਣ ਸਕਦਾ ਹੈ।
ਨਹੀਂ ਜੀ, ਇੱਕ ਚੀਜ਼ ਹੈ, ਇੱਕ ਹੈਗਾ ਕਿਸ ਤਰ੍ਹਾਂ ਪਾਲਿਸੀ ਕੀ ਹੈ।
ਇੱਕ ਮੈਂ
ਜਦੋਂ ਇਹ ਵੋਟਾਂ ਮੰਗਣ ਆਉਂਦੇ ਆ, ਉੱਥੇ ਆਪਣੀ ਜਿਹੜੀ ਪਬਲਿਕ ਬੈਠੀ ਹੈ, ਜਨਤਾ ਬੈਠੀ ਹੈ, ਉਹਨੂੰ ਸਵਾਲ ਪੁੱਛਣਾ ਵੀ ਤੁਸੀਂ ਇਹਨਾਂ ਤੇ ਸਾਨੂੰ ਰਿਟਰਨ ਲਿਖ ਕੇ ਦਿਓ। ਰਿਟਰਨ ਲਿਖ ਕੇ ਦੋਗੇ, ਆਪਣੀ ਜਨਤਾ ਇਹ ਆਪਣਾ ਭਾਸ਼ਣ ਦੇ ਕੇ ਚਲੇ ਜਾਂਦੇ ਆ, ਸਾਡੇ ਤੋਂ ਕੋਈ ਸਵਾਲ ਪੁੱਛਦੇ ਨਹੀਂ ਹੈਗੇ।
ਤੁਸੀਂ ਇਹ ਚਾਹੁੰਦੇ ਹੋ ਵੀ ਤੁਸੀਂ ਇਹ ਚਾਹੁੰਦੇ ਹੋ ਵੀ ਜਦੋਂ ਲੋਕਾਂ ਦੇ ਘਰੇ ਵੋਟ ਮੰਗਣ ਜਾਣ, ਲੋਕ ਉਹਨਾਂ ਨੂੰ ਇਹ ਸਵਾਲ।
ਹਾਂ, ਦੇਖੋ, ਅਸੀਂ ਪੰਜਾਬ ਆਪਾਂ ਜ਼ੀਰਕਪੁਰ ਹਲਕੇ 'ਚ ਖੜੇ ਹਾਂ।
ਹਾਂਜੀ।
ਪਿਛਲੀ ਵਾਰ ਇੱਥੇ ਝਾੜੂ ਦੀ ਸਰਕਾਰ ਪ੍ਰਚਾਰ ਕਰ ਰਹੀ ਸੀ। ਝਾੜੂ ਦੀ ਸਰਕਾਰ ਕੋਲ ਮੈਂ ਜ਼ੀਰਕਪੁਰ ਹਲਕੇ ਦੇ ਮਸਲਿਆਂ ਨੂੰ ਮੈਂ ਦੇਖ ਕੇ ਮੈਂ ਝਾੜੂ ਦੇ ਐਮ ਐਲ ਏ ਦੇ ਕੋਲ ਛੇ ਮਸਲੇ ਰੱਖੇ ਸੀ। ਦੇਖੋ, ਪਹਿਲਾ ਮਸਲਾ ਤਾਂ ਇਹ ਸੀ ਕਿ ਅੱਜ ਸਾਡਾ ਜਿਹੜਾ ਜ਼ੀਰਕਪੁਰ ਦਾ ਪੀਣ ਵਾਲਾ ਪਾਣੀ ਆ, ਉਹਦਾ ਟੀ ਡੀ ਐਸ ਆ, ਨਾਰਮਲ ਜਿਹੜਾ ਪਾਣੀ ਆ ਉਹਦਾ ਪੰਜਾਹ ਤੋਂ ਡੇਢ ਸੌ ਦੇ ਵਿੱਚ ਚਾਹੀਦਾ। ਅੱਜ ਸਾਡਾ ਸਾਢੇ ਚਾਰ ਸੌ ਤੇ ਪੰਜ ਸੌ ਜਿਹੜਾ ਟੋਟਲ ਡਿਜ਼ੋਲਵਡ ਸੋਲਿਡ ਸੋਲਿਡਸ ਹੁੰਦੇ ਆ ਜਿਹਨੂੰ ਕਹਿੰਦੇ ਆ, ਤਾਂ ਉਹ ਸਾਡਾ ਸਾਢੇ ਚਾਰ ਸੌ ਪੰਜ ਸੌ ਬਣ ਗਿਆ, ਜਿਹਦਾ ਵੱਡਾ ਕਾਰਨ ਆ ਕਿ ਜੌਂਡਿਸ, ਟਾਈਫਾਇਡ, ਡਾਇਰੀਆ, ਕੈਂਸਰ ਆ ਜਿਹੜਾ, ਉਹ ਤਾਂ ਇਹ ਵੱਡਾ ਕਾਰਨ ਆ ਕਿ ਇਹ ਹੋ ਰਿਹਾ। ਦੂਸਰਾ ਮਸਲਾ ਉਹਨਾਂ ਐਮ ਐਲ ਏ ਸਾਹਿਬ ਕੋਲ ਮੈਂ ਰੱਖਿਆ ਸੀ ਕਿ ਜਿਹੜਾ ਪੀਣ ਤੇ ਪੀਣ ਵਾਲਾ ਪਾਣੀ ਤੇ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ। ਕਈ ਜਗ੍ਹਾਵਾਂ ਦੇ ਵਿੱਚ ਇਹ ਲੋਕ ਪੀਣ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਕਰ ਰਹੇ ਆ, ਲੈਟਰਿੰਗ ਦਾ ਪਾਣੀ ਪੀ ਰਹੇ ਆ, ਤਾਂ ਕਿੱਡੀ ਤਰਾਸਦੀ ਆ। ਤੇ ਤੀਜਾ ਮਸਲਾ ਜਿਹੜਾ ਨਸ਼ਾ ਸੀ, ਠੀਕ ਆ। ਚੌਥਾ ਮਸਲਾ, ਸਾਡੇ ਏਰੀਏ ਦੇ ਵਿੱਚ ਕੋਈ ਸਰਕਾਰੀ ਵੱਡਾ ਕੋਈ ਹਸਪਤਾਲ ਨਹੀਂ ਹੈਗਾ।
ਤੁਸੀਂ ਇੱਕ ਇੱਕ ਛੋਟਾ ਜਿਹਾ ਹੋਰ ਸਵਾਲ ਆ ਵੀ ਆਪਾਂ ਅੱਜ ਤੱਕ ਨੇਤਾਵਾਂ ਤੋਂ ਮੁੱਢਲੀਆਂ ਸੁਵਿਧਾਵਾਂ ਨਹੀਂ ਲੈ ਪਾਏ। ਤੁਸੀਂ ਪਾਣੀ ਦੀ ਗੱਲ ਕਰ ਰਹੇ ਹੋ, ਜ਼ੀਰਕਪੁਰ ਦਾ ਜਿਹੜਾ ਵੀਆਈਪੀ ਰੋਡ ਆ, ਪੈਂਟਾ ਹੋਮ ਤੋਂ ਲੈ ਕੇ ਜਿਹੜਾ ਪਿੱਛੇ ਸਾਊਥ ਸਿਟੀ ਤੱਕ ਜਦੋਂ ਉੱਥੇ ਬਾਰਿਸ਼ ਆਉਂਦੀ ਆ, ਦੋ ਘੰਟਿਆਂ ਦੀ ਬਾਰਿਸ਼ ਆ ਜਿਹੜੇ ਗਟਰ ਸਹਿ ਨਹੀਂ ਕਰ ਪਾਉਂਦੇ।
ਜੀ
ਤੁਹਾਨੂੰ ਲੱਗਦਾ ਨਹੀਂ ਰਾਜਨੀਤੀ ਨੂੰ ਇਸ ਗੱਲ ਤੇ ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ ਹੈ ਕਿ ਆਪਾਂ ਅੱਜ ਤੱਕ ਮੁੱਢਲੀਆਂ ਸੁਵਿਧਾਵਾਂ ਤੋਂ ਵੀ ਵਾਂਝੇ ਹਾਂ ਜ਼ੀਰਕਪੁਰ 'ਚ?
ਮੈਂ ਉਹੀ ਤਾਂ ਤੁਹਾਨੂੰ ਗੱਲ ਦੱਸਦਾ ਕਿ ਆਪਣੇ ਜ਼ੀਰਕਪੁਰ ਹਲਕੇ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਕਿ ਜਿਹੜੀ ਜਮਾਤ ਆ ਜਿਹੜੇ ਚਾਪਲੂਸ ਬੰਦਿਆਂ ਦੀ ਆ ਜਾਂ ਫਿਰ ਉਹਨਾਂ ਦਾ ਐਮ ਐਲ ਏ ਦੇ ਨਾਲ ਜੁੜੇ ਹੋਏ ਜਿਹੜੇ ਬੰਦੇ ਆ ਉਹਨਾਂ ਦੀ ਵੱਡੀ ਆ। ਮਸਲਾ ਇਹ ਆ ਕਿ ਜਦੋਂ ਲੋਕ ਇਹ ਸੋਚ ਕੇ ਐਮ ਐਲ ਏ ਐਮ ਪੀਆਂ ਦੇ ਨਾਲ ਜੁੜਨਗੇ ਕਿ ਅਸੀਂ ਆਪਣੇ ਨਿੱਜੀ ਮਫਾਦ ਕਰਕੇ, ਮੰਨ ਲਓ ਮੇਰਾ ਕੋਈ ਪਰਸਨਲ ਬਿਜ਼ਨਸ ਆ, ਮੈਂ ਉਹਦੇ ਵਿੱਚ ਰੇਜ਼ ਕਰਨਾ ਚਾਹੁੰਦਾ, ਤਾਂ ਮੈਂ ਸਿਰਫ ਐਮ ਐਲ ਏ ਐਮ ਪੀ ਨੂੰ ਉਸ ਕਰਕੇ ਜੁੜ ਰਿਹਾ, ਮੈਂ ਜ਼ੀਰਕਪੁਰ ਦੇ ਵਿਕਾਸ ਕਰਕੇ ਤਾਂ ਨਹੀਂ ਜੁੜ ਰਿਹਾ। ਜਦੋਂ ਸਾਨੂੰ ਬਿਪਤਾ ਨਹੀਂ ਪਈ ਪੰਜਾਬ ਦੇ ਵਿਕਾਸ ਲਈ, ਹਲਕੇ ਦੇ ਵਿਕਾਸ ਲਈ, ਤਾਂ ਉਹ ਐਮ ਐਲ ਏ ਨੂੰ ਕੀ ਟੈਨਸ਼ਨ ਪਈ ਆ? ਤਾਂ ਫਿਰ ਅਸੀਂ ਐਮ ਐਲ ਏ ਨੂੰ ਕਿਵੇਂ ਕਹਿ ਸਕਦੇ ਹਾਂ? ਪਹਿਲਾਂ ਸਾਨੂੰ ਆਪਣੀ ਸੋਚ ਬਦਲਣੀ ਪੈਣੀ ਆ। ਮੈਨੂੰ ਨਹੀਂ ਲੱਗਦਾ ਕਿ ਝਾੜੂ ਜਾਂ ਫਿਰ ਹੋਰ ਕੋਈ ਸਰਕਾਰ ਬਦਲ ਕੇ ਇਹ ਮਸਲਿਆਂ ਦਾ ਹੱਲ ਹੋਊਗਾ। ਪਹਿਲਾਂ ਅਸੀਂ ਆਪਣੇ ਘਰ ਤੋਂ ਬਦਲਾਵ ਦੀ ਨੀਤੀ ਲੈ ਕੇ ਆਈਏ, ਪਹਿਲਾਂ ਅਸੀਂ ਆਪਣੀ ਸੋਚ ਬਦਲੀਏ।
ਇੱਕ ਆਖਰੀ ਸਵਾਲ ਹੈ, ਜਿਵੇਂ ਲਾਸਟ ਟਾਈਮ ਤੁਸੀਂ ਕਿਸਾਨੀ ਅੰਦੋਲਨ ਕੀਤਾ ਸੀ, ਸ਼੍ਰੋਮਣੀ ਅਕਾਲੀ ਦਲ ਸਰਕਾਰ ਦਾ ਪਾਰਟ ਸੀ, ਤੁਹਾਡੇ ਪ੍ਰੈਸ਼ਰ ਚ ਆ ਕੇ ਉਹਨਾਂ ਨੇ ਬੈਕ ਆਊਟ ਕੀਤਾ, ਸਰਕਾਰ ਤੋਂ ਅਸਤੀਫਾ ਦਿੱਤਾ।
ਜੀ ਜੀ।
ਹੁਣ ਤੁਸੀਂ ਕਿਵੇਂ ਉਹਨਾਂ ਤੇ ਭਰੋਸਾ ਕਰ ਸਕਦੇ ਹੋ, ਕਿਉਂਕਿ ਉਹਨਾਂ ਨੇ ਅੱਜ ਤੱਕ ਕਿਤੇ ਵੀ ਇਹ ਸਪਸ਼ਟ ਨਹੀਂ ਕੀਤਾ ਕਿ ਉਹ ਜਿੱਤ ਕੇ ਕਿਹੜੇ ਪਾਸੇ ਜਾਣਗੇ?
ਨਹੀਂ, ਜਿਹੜਾ ਕੱਲ
ਤਾਂ ਉਹਨਾਂ ਤੋਂ ਵੀ ਆਪਣੇ ਕੋਈ ਇਹੋ ਜਿਹੇ ਸਵਾਲ ਹੋਣਗੇ, ਨਹੀਂ ਹੋਣਗੇ?
ਪੱਕੇ ਹੋਣਗੇ ਜੀ ਅਕਾਲੀ ਦਲ ਤੋਂ ਪੱਕੇ।
ਅਸੀਂ
ਸਭ ਤੋਂ ਪਹਿਲਾਂ ਸਾਡਾ ਸਵਾਲ ਅਕਾਲੀ ਦਲ ਨੂੰ ਇਹ ਹੋਏਗਾ, ਜਦੋਂ ਬਹਿਬਲ ਕਲਾਂ ਕਾਂਡ ਹੋਇਆ ਉਦੋਂ ਅਕਾਲੀ ਦਲ ਦੀ ਸਰਕਾਰ ਸੀਗੀ। ਅਕਾਲੀ ਦਲ ਦੀ ਸਰਕਾਰ ਨੂੰ ਉਹਨੂੰ ਇਹ ਨਹੀਂ ਪਤਾ ਵੀ ਕਿਹਨੇ ਹੁਕਮ, ਹੋਮ ਮਿਨਿਸਟਰ ਕੌਣ ਸੀਗਾ? ਸੁਖਬੀਰ ਸਿੰਘ ਬਾਦਲ। ਚੀਫ ਮਿਨਿਸਟਰ ਸੀਗਾ ਪ੍ਰਕਾਸ਼ ਸਿੰਘ ਬਾਦਲ। ਮਿਨਿਸਟਰੀ ਤੋਂ ਬਗੈਰ ਕੋਈ ਗੋਲੀ ਪੁਲਿਸ ਵਾਲਾ ਬੰਦਾ ਚਲਾ ਨਹੀਂ ਸਕਦਾ। ਜੋ ਕੋਈ ਵੀ ਜੇ ਮਹਿਕਮਾ ਹੈ, ਚਾਹੇ ਪੈਰਾ ਮਿਲਟਰੀ ਫੋਰਸ ਹੈ ਜਾਂ ਪੁਲਿਸ ਹੈ, ਉਹ ਬਗੈਰ ਆਰਡਰ ਤੋਂ ਗੋਲੀ ਨਹੀਂ ਚਲਾ ਸਕਦੀ, ਕਿਉਂਕਿ ਮੈਂ ਇੱਕ ਖੁਦ ਫੌਜੀ, ਅਸੀਂ ਆਰਡਰ ਤੋਂ ਬਗੈਰ ਗੋਲੀ ਨਹੀਂ ਚਲਾ ਸਕਦੇ ਸੀਗੇ। ਜਦੋਂ ਬਾਰਡਰ ਤੇ ਜਾਂਦੇ ਲੜਾਈ ਜਾਂਦੇ, ਫਿਰ ਤਾਂ ਕੋਈ ਚਲਾਈ, ਫਿਰ ਤਾਂ ਕੋਈ ਪ੍ਰੋਬਲਮ ਨਹੀਂ ਪੈਂਦੀ।
ਤੁਹਾਡੀ ਤੁਹਾਡੀ
ਤੇ ਜਦ ਇਹਨਾਂ ਨੇ ਉੱਥੇ, ਇਹਨਾਂ ਨੂੰ ਸਭ ਨੂੰ ਪਤਾ ਹੈ ਵੀ ਗੋਲੀ ਚਲਾਈ ਕਿਹਨੇ ਚਲਾਈ ਹੈ, ਕਿਹਨੇ ਆਰਡਰ ਦਿੱਤਾ ਹੈ, ਇਹ ਕਿਉਂ ਨਹੀਂ ਦੱਸਦੇ, ਕਿਉਂ ਨਹੀਂ ਕੀਤਾ? ਫਿਰ ਜੋਰਾ ਸਿੰਘ ਦੀ ਰਿਪੋਰਟ ਪੇਸ਼ ਹੋਈ, ਇਹਨਾਂ ਜੋਰਾ ਸਿੰਘ ਦੀ ਰਿਪੋਰਟ ਕਿਉਂ ਨਹੀਂ ਅੱਜ ਤੱਕ ਪਾਰਲੀ 'ਚ ਪੇਸ਼ ਕੀਤੀ? ਉਹ ਪ੍ਰਿੰਸੀਪਲ ਸੈਕਟਰੀ ਦੇ ਮੇਜ਼ ਤੇ ਸੁੱਟ ਕੇ ਚਲਾ ਗਿਆ, ਅੱਜ ਤੱਕ ਕੋਈ ਜੋਰਾ ਸਿੰਘ ਰਿਪੋਰਟ ਹੀ ਨਹੀਂ ਖੁੱਲ੍ਹੀ ਹੈਗੀ।
ਤੁਹਾਡੀ ਮੇਨ ਲੜਾਈ ਬੀਜੇਪੀ ਨਾਲ ਆ ਕਿ ਤੁਹਾਡੀ ਐਮਐਸਪੀ ਲਾਗੂ ਨਹੀਂ ਕੀਤੀ, ਤੁਹਾਡੇ ਕਾਨੂੰਨ ਲਾਗੂ ਨਹੀਂ ਕੀਤੇ। ਸਵਾਮੀਨਾਥਨ ਰਿਪੋਰਟ ਜਿਹੜੀ ਕਾਂਗਰਸ ਸਰਕਾਰ ਵੇਲੇ ਬਣੀ ਸੀ, ਲਾਗੂ ਤੇ ਉਹਨਾਂ ਨੇ ਵੀ ਨਹੀਂ ਕੀਤੀ, ਉਹਨਾਂ ਨੂੰ ਕਿੱਦਾਂ ਵੋਟ ਪਾਓਗੇ ਤੁਸੀਂ?
ਸੁਆਮੀ ਨਾਲ ਅਸੀਂ ਕਾਂਗਰਸ ਨੂੰ ਕਹੀ ਨਹੀਂ ਵੋਟ ਪਾਉਣ ਵਾਸਤੇ, ਅਸੀਂ ਤਾਂ ਉਹਨੂੰ ਕਹਿੰਦੇ ਵੀ ਵੋਟ ਉਹਨੂੰ ਪਾਣੀ ਹੈ ਜਿਹੜਾ ਬੰਦਾ ਇਮਾਨਦਾਰ ਹੈ, ਜਿਹੜਾ ਸਾਡੇ ਪੰਜਾਬ ਦਾ ਭਲਾ ਸੋਚੂਗਾ, ਪੰਜਾਬ ਦੇ ਬਾਰੇ ਕੁਝ ਸੋਚੂਗਾ। ਜਾਂ ਸਾਡੇ ਕਿਸੇ ਨੇ ਭਲਾ ਨਹੀਂ ਸੋਚਿਆ, ਫਿਰ ਵੋਟ ਦੱਸੋ ਕਿੱਦਾਂ ਅਸੀਂ ਉਹਨਾਂ ਨੂੰ ਸਵਾਲ ਤਾਂ ਪੁੱਛ ਸਕਦੇ ਹਾਂ ਨਾ ਅਸੀਂ।
ਕਿਸਾਨ ਜਥੇਬੰਦੀ ਕੀ ਚਾਹੁੰਦੀ ਕਿ ਇਹਨੂੰ ਵੋਟ ਪਾਈ ਜਾਵੇ?
ਅਸੀਂ ਕਹਿੰਦੇ ਇਮਾਨਦਾਰ ਬੰਦੇ ਨੂੰ ਵੋਟ ਪਾਓ ਜਿਹੜਾ ਕੋਈ ਇਮਾਨਦਾਰ ਹੈ।
ਕਿਹੜਾ ਇਮਾਨਦਾਰ ਲੱਗਦਾ ਤੁਹਾਨੂੰ?
ਇਮਾਨਦਾਰ ਅੱਜ ਕੱਲ੍ਹ ਤੁਹਾਨੂੰ ਇਹ ਨੋਟਾ ਦਬਾ ਦਿਓ।
ਨਹੀਂ
ਹੁਣ ਇਹ ਨਾਗਾਲੈਂਡ ਦੇ ਵਿੱਚ ਤੁਹਾਡੀ VOTING ਹੋਈ ਹੈ, ਪੰਜ ਲੱਖ ਵੋਟ ਕਿਸੇ ਬੰਦੇ ਨੇ ਵੋਟ ਨਹੀਂ ਪਾਈ, ਇੱਕ ਵੀ ਵੋਟ ਨਹੀਂ। ਪੰਜ ਲੱਖ ਵੋਟ ਦੇ ਵਿੱਚ ਇੱਕ ਵੀ ਵੋਟ ਨਹੀਂ ਪਈ। ਇਹ ਦਿਖਾਉਂਦੇ ਵੀਡੀਓ ਚ ਆਈ ਹੋਈ ਹੈ, ਤੁਹਾਡੇ ਕੋਲ ਵੀ ਸ਼ਾਇਦ ਆਈ ਹੋਈ ਹੋਵੇ।
ਮੈਂ
ਤੁਹਾਡੇ ਕਹਿਣ ਦਾ ਮਤਲਬ ਨੋਟਾ ਦਵਾਈ ਹੈ ਹੁਣ।
ਉਹ ਤਾਂ ਜਨਤਾ ਆਪਣੀ ਹੈ, ਨੋਟਾ ਦਬਾਓ ਜਿਹਨੂੰ ਵੋਟ ਵਾਲੇ ਮਰ- ਅਸੀਂ ਕਹਿੰਦੇ ਅਸੀਂ ਆਪਣੀ ਆਪਣੀ ਉਹ ਕਰ ਸਕਦੇ ਹਾਂ।
ਨਹੀਂ ਮੈਂ ਮੈਂ ਇਹਦੇ ਬਾਰੇ ਨਾ ਤੁਹਾਨੂੰ
ਕਿਸਾਨ ਜਥੇਬੰਦੀਆਂ ਨੇ ਪਿਛਲੇ ਇਲੈਕਸ਼ਨਾਂ 'ਚ ਆਪਣੇ ਬੰਦੇ ਵੀ ਖੜੇ ਕੀਤੇ, ਲੋਕਾਂ ਨੇ ਉਹ ਵੀ ਪਸੰਦ ਨਹੀਂ ਕੀਤੇ।
ਅਸਲ ਦੇ ਵਿੱਚ ਮੈਂ ਤੁਹਾਨੂੰ ਉਹੀ ਗੱਲ ਕਰਦਾ, ਸਾਡੀ ਤਰਾਸਦੀ ਇਹ ਆ ਕਿ ਲੋਕ ਪਾਰਟੀ, ਜਿਹੜਾ ਵਰਕਰ ਆ ਉਹ ਪਾਰਟੀ ਦੀ ਇੱਕ ਤਾਂ ਵੋਟ ਪਾਰਟੀ ਨੂੰ ਬਹੁਤ ਜ਼ਿਆਦਾ ਪੈਂਦੀ ਆ, ਤੇ ਉਹ ਪਾਰਟੀ ਦੇ ਨਾਲ ਫਿਰ ਜਿਹੜੇ ਲੋਕ ਜੁੜੇ ਹੋਏ ਆ ਉਹ ਆਪਣੀਆਂ ਨਿੱਜੀ ਮਫਾਦਾਂ ਕਰਕੇ ਜੁੜਦੇ ਆ। ਅਸਲ ਦੇ ਵਿੱਚ ਸਾਡੀ ਪ੍ਰੋਬਲਮ ਇਹੀ ਆ ਕਿ ਜਿਹੜੇ ਵੱਡੀ ਜਮਾਤ ਆ ਉਹ ਇਸ ਤਰ੍ਹਾਂ ਦੇ ਲੋਕਾਂ ਦੀ ਆ ਪੰਜਾਬ ਦੇ ਵਿੱਚ ਜਿਹੜੇ ਆਪਣੇ ਨਿੱਜੀ ਮਫਾਦਾਂ ਕਰਕੇ ਸਿਆਸੀ ਲੀਡਰਾਂ ਦੇ ਨਾਲ ਜੁੜੇ ਹੋਏ ਆ। ਮੈਨੂੰ ਐਂ ਲੱਗਦਾ ਵੀ ਅਸੀਂ ਆਪਣੇ ਅੰਦਰ ਵੀ ਝਾਤੀ ਮਾਰੀਏ, ਕਿਤੇ ਨਾ ਕਿਤੇ ਅਸੀਂ ਫਲਾਣਾ ਐਮ ਐਲ ਏ, ਐਮ ਪੀ ਅਸੀਂ ਉਹਦੇ ਨਾਲ ਤਾਂ ਜੁੜਦੇ ਹਾਂ ਕਿ ਕੱਲ੍ਹ ਨੂੰ ਮੈਨੂੰ ਪਰਸਨਲ ਜੇ ਕੋਈ ਕੰਮ ਹੋਇਆ ਕੋਰਟ ਕਚਹਿਰੀ ਥਾਣੇ ਦੇ ਵਿੱਚ ਤਾਂ ਇਹ ਐਮ ਐਲ ਏ ਮੇਰੀ ਪੂਰੀ ਕਰ ਸਕਦਾ। ਜਿਵੇਂ ਤੁਸੀਂ ਅਕਾਲੀ ਦਲ ਦੀ ਸਰਕਾਰ ਦੀ ਗੱਲ ਕਰੀ ਆ, ਕਾਂਗਰਸ ਦੀ ਸਰਕਾਰ ਦੀ ਗੱਲ ਕਰੀ ਆ, ਸਾਰੀਆਂ ਇਹ ਸਰਕਾਰਾਂ ਜ਼ੀਰਕਪੁਰ ਦੇ ਵਿੱਚ ਰਹੀਆਂ, ਪਰ ਪੀਣ ਵਾਲਾ ਪਾਣੀ ਆ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ, ਉਹ ਚਾਹੇ ਬੀਜੇਪੀ ਦਾ ਲੀਡਰ ਆ, ਚਾਹੇ ਬੀਜੇਪੀ ਦਾ ਵਰਕਰ ਆ, ਚਾਹੇ ਕਾਂਗਰਸ ਦਾ ਵਰਕਰ ਆ, ਚਾਹੇ ਉਹ ਅਕਾਲੀ ਦਲ ਦਾ ਵਰਕਰ ਆ, ਉਹ ਸਾਰਿਆਂ ਨੇ ਪਾਣੀ ਪੀਣਾ ਹੈ। ਪਰ ਇਸ ਮਸਲੇ ਦੇ ਉੱਤੇ ਆਮ ਲੋਕਾਂ ਦੀ ਅੱਖ ਹੀ ਨਹੀਂ ਆ ਰਹੀ
ਨਹੀਂ, ਇਹ ਮਸਲੇ ਨੂੰ ਸਾਨੂੰ ਸੁਣਦੇ ਨੂੰ ਵੀਹ ਸਾਲ ਹੋ ਗਏ। ਬਹੁਤ ਸਾਰੇ ਰਾਜਨੀਤਿਕ ਪਹਿਲਾਂ ਸ਼ਰਮਾ ਜੀ ਵੀ ਪਤੀਲੇ ਤੋਂ ਸੀਟਾਂ ਲੈ ਜਾਂਦੇ ਰਹੇ, ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰ ਐਮਪੀ ਬਣ ਗਈ।
ਜੀ।
ਤੁਸੀਂ ਇਹਨੇ ਕਿਵੇਂ ਉਹਨਾਂ ਤੋਂ ਭਰੋਸਾ ਜਨਮ ਰਹੇ ਹੋ?
ਅਸੀਂ ਪਰਨੀਤ ਕੌਰ ਤਾਂ ਕਰਨੀ ਤੇ ਉਹਦਾ ਜੇ
ਮੈਂ ਉਹੀ ਤਾਂ ਕਹਿੰਦਾ ਵੀ ਸਾਡੇ ਇਸ ਕਾਨੂੰਨ ਦੇ ਵਿੱਚ ਕੋਈ ਐਦਾਂ ਦਾ ਕਾਨੂੰਨ ਹੀ ਨਹੀਂ ਹੈਗਾ ਕਿ ਜਿਹੜੇ ਇਹ ਕੀਤੇ ਹੋਏ ਵਾਅਦੇ ਆ। ਮੈਂ ਤਾਂ ਕਹਿੰਦਾ ਵੀ ਇਹਨਾਂ ਦੇ ਨਾਲ ਦੋ ਹਜ਼ਾਰ ਦਾ ਇੱਕ ਸਟੈਂਪ ਪੇਪਰ ਲਾਉਂਦੇ ਆ ਐਤਕੀ, ਜਿਹੜਾ ਵੀ ਐਮ ਐਲ ਏ ਚੋਣ ਪ੍ਰਚਾਰ ਕਰਨ ਆਊਗਾ, ਜਿਹੜੇ ਹਲਕੇ ਦੇ ਮਸਲੇ ਆ ਉਹ ਸਾਰੇ ਮੈਂ ਪੇਜ ਦੇ ਉੱਤੇ ਪ੍ਰਿੰਟ ਕਰਾਉਣਾ, ਤੁਹਾਨੂੰ ਮੈਂ Media ਨੂੰ ਸੱਦੂਗਾ, ਇਹਨਾਂ ਤੋਂ ਜਿਹੜਾ ਬੰਦਾ ਪ੍ਰਚਾਰ ਕਰਨ ਆਊਗਾ ਕਹੂਗਾ ਜੀ ਕੋਈ ਗੱਲ ਨਹੀਂ, ਤੁਸੀਂ ਆਪਣਾ ਪ੍ਰਚਾਰ ਜੀ ਸਦਕੇ ਕਰੋ, ਉਹਦੇ ਵਿੱਚ ਸਾਡੇ ਇਹ ਜਿਹੜੀਆਂ ਮੰਗਾਂ ਹੈ ਇਹ ਐਡ ਕਰੋ, ਇਹਨਾਂ ਦੇ ਉੱਤੇ ਸਾਈਨ ਕਰੋ, ਤੁਸੀਂ ਆਪਣੀ ਮੋਹਰ ਲਾਓ। ਜਦੋਂ ਇਹ ਮੁੱਕਰ ਗਿਆ, ਅਸੀਂ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਫਲੈਕਸ ਲਾ ਕੇ ਅਸੀਂ ਪ੍ਰਿੰਟ ਕਰਵਾ ਕੇ ਸ਼ਹਿਰਾਂ ਦੇ ਵਿੱਚ ਲਾਵਾਂਗੇ ਵੀ ਇਹ ਵਾਅਦਿਆਂ ਤੋਂ ਇਹ ਮੁੱਕਰੇ ਆ।
ਹੁਣ ਫਿਲਹਾਲ ਵਿਰੋਧ ਤੁਹਾਡਾ ਬੀਜੇਪੀ ਪਾਰਟੀ ਦਾ ਹੈ।
ਸਾਡਾ
ਫਿਲਹਾਲ ਸਾਡਾ ਵਿਰੋਧ ਆ ਜਿਹੜਾ ਬੀਜੇਪੀ ਪਾਰਟੀ ਦਾ ਹੈ, ਤੇ ਬਾਕੀ ਵੀ ਅਸੀਂ ਪਾਰਟੀਆਂ ਨੂੰ ਦੇਖੋ ਜਿਹੜੇ ਜਿਹੜੇ ਸੱਤਾ ਦੇ ਵਿੱਚ ਰਹੇ ਆ ਉਹਨਾਂ ਨੂੰ ਸਵਾਲ ਪੁੱਛੂਗੇ ਕਿ ਤੁਹਾਡੇ
ਅਸੀਂ ਸਵਾਲ ਜਵਾਬ ਹਰੇਕ ਪਾਰਟੀ ਨੂੰ ਕਰਾਂਗੇ। ਉਹ ਆਪਣਾ ਪ੍ਰਚਾਰ ਕਰ ਸਕਦੇ ਆ ਕੇ, ਇਹਨਾਂ ਨੂੰ ਅਸੀਂ ਪ੍ਰਚਾਰ ਤਾਂ ਕਰਨਾ ਜੇ ਸਾਡੇ ਸਵਾਲਾਂ ਦੇ ਗਿਆਰਾਂ ਸਵਾਲਾਂ ਦੇ ਜਵਾਬ ਦੇਣਗੇ।
ਅੱਛਾ ਵੀਰ ਜੀ, ਤੁਸੀਂ ਨਾ ਪਾਣੀ ਵਾਲੇ ਮੁੱਦੇ ਤੇ ਗੱਲ ਕੀਤੀ ਆ ਵੀ ਜਿਹੜਾ ਪਾਣੀ ਆ ਉਹਦੀ ਜਿਹੜੀ ਆਪਾਂ ਨੇ ਉਹਨੂੰ ਬਚਾਉਣਾ, ਕੋਈ ਵੀ ਕਿਸਾਨ ਯੂਨੀਅਨ ਪਾਰਟੀ ਅੱਜ ਤੱਕ ਪਾਣੀ ਦਾ ਮੁੱਦਾ ਲੈ ਕੇ ਗੱਲ ਇਹ ਕਿਉਂ ਨਹੀਂ ਕਰਦੀ ਕਿ ਜਿਹੜਾ ਨਹਿਰੀ ਪਾਣੀ ਆ ਉਹ ਸਾਰੀ ਜਿਹੜੀ ਉਪਜਾਊ ਜ਼ਮੀਨ ਆ ਉਹਦੇ ਨਾਲ ਲਿੰਕ ਹੋਣਾ ਚਾਹੀਦਾ? ਇਸ ਨੂੰ ਮੁੱਦਾ ਕਿਉਂ ਨਹੀਂ ਬਣਾਇਆ ਜਾਂਦਾ? ਕੋਈ ਵੀ ਕਿਸਾਨ ਯੂਨੀਅਨ ਇਸ ਗੱਲ ਤੇ ਵਿਸ਼ੇ ਤੇ ਕਿਉਂ ਨਹੀਂ ਗੱਲ ਕਰਦੀ ਵੀ ਜਿਹੜਾ ਜਿਹੜੀ ਆਪਣੀ ਉਪਜਾਊ ਜ਼ਮੀਨ ਆ ਉਹ ਸਾਰੀ ਆ ਜਿਹੜੀ ਉਹਨੂੰ ਨਹਿਰੀ ਪਾਣੀ ਮਿਲਣਾ ਚਾਹੀਦਾ? ਇਸ ਮੁੱਦੇ ਨੂੰ ਤੁਸੀਂ ਕਿਉਂ ਨਹੀਂ ਅੱਗੇ ਰੱਖਦੇ? ਉਹਦੇ ਨਾਲ ਧਰਤੀ ਵਾਲਾ ਅੰਦਰਲਾ ਪਾਣੀ ਬਚੂਗਾ ਪੀਣ ਵਾਸਤੇ। ਇਸ ਵਿਸ਼ੇ ਤੇ ਕਿਉਂ ਨਹੀਂ ਕੋਈ ਕਿਸਾਨ ਯੂਨੀਅਨ ਗੱਲ ਕਰਦੀ?
ਇਹ ਸਾਰੇ ਮੁੱਦੇ ਅਸੀਂ ਆਪਣੀ ਵੀ ਜਥੇਬੰਦੀਆਂ ਦੇ ਨਾਲ ਹੁਣ ਡਿਸਕਸ ਕਰਾਂਗੇ ਜੀ। ਜਿਉਂ-ਜਿਉਂ ਅਸੀਂ ਸਾਨੂੰ ਚੀਜ਼ਾਂ ਦੀ ਪਤਾ ਲੱਗ ਰਿਹਾ ਜੀ, ਅਸੀਂ ਚਾਹੁੰਦੇ ਹਾਂ ਵੀ ਸਾਰੇ ਜਿੰਨੇ ਵੀ ਪੰਜਾਬ ਦੇ ਹਿੱਤ ਦੇ ਵਿੱਚ ਜਿੰਨੇ ਵੀ ਮਸਲੇ ਆ ਉਹ ਸਾਰੇ ਅਸੀਂ ਜਥੇਬੰਦੀਆਂ ਤੇ ਲੈ ਕੇ ਆਈਏ, ਠੀਕ ਆ। ਫਿਲਹਾਲ ਸਾਡੀ Bhartiya Kisan Union ਪੁਆਧ ਆ ਜਿਹੜੀ, ਠੀਕ ਆ, ਉਹ ਇਹੀ ਕੋਸ਼ਿਸ਼ ਕਰ ਰਹੀ ਹੈ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਪਹਿਲ ਆ ਜਿਹੜੀ ਵਿਕਾਸ ਦੀ ਆ ਉਹ ਆਪਣੇ ਹਲਕੇ ਤੋਂ ਕਰੀਏ, ਕਿਉਂਕਿ ਸਾਡਾ ਪੰਜਾਬ ਦੇ ਵਿੱਚ ਚਾਰ ਜ਼ੋਨ ਆ, ਮਾਲਵਾ, ਮਾਝਾ, ਦੁਆਬਾ ਸਭ ਨੂੰ ਪਤਾ ਹੈ, ਤੇ ਚੌਥਾ ਜਿਹੜਾ ਹਿੱਸਾ ਹੈ ਉਹ ਪੁਆਧ ਆ। ਪਹਿਲੀ ਤਾਂ ਸਾਡੀ ਇਹੀ ਤਰਾਸਦੀ ਆ ਕਿ ਸਰਕਾਰਾਂ ਨੇ ਹਿਮਾਚਲ ਦਾ ਜਿਹੜਾ ਸ਼ਿਮਲਾ ਹੈ, ਅੱਧਾ ਹਿਮਾਚਲ ਲੈ ਗਿਆ ਸਾਡਾ ਪੁਆਧ, ਅੰਬਾਲਾ, ਨਰੈਣਗੜ੍ਹ, ਯਮੁਨਾਨਗਰ ਸਾਡਾ ਅੱਧਾ ਹਰਿਆਣਾ ਲੈ ਗਿਆ, ਅਠਾਈ ਪਿੰਡ ਉਜਾੜ ਕੇ ਸਾਡਾ ਚੰਡੀਗੜ੍ਹ ਬਣ ਗਿਆ। ਤਾਂ ਸਾਡੇ ਕੋਲ ਹੁਣ ਪੁਆਧ ਦੇ ਵਿੱਚ ਬਚੇ ਹੀ ਤਿੰਨ ਜ਼ਿਲ੍ਹੇ ਆ। ਤੇ ਪਹਿਲਾਂ ਤਾਂ ਸਾਡਾ ਇਹੀ ਮਸਲਾ ਕਿ ਅਸੀਂ ਆਪਣੇ ਜਿਹੜੇ ਪਹਿਲਾਂ ਅਸੀਂ ਆਪਣੇ ਘਰ ਤੋਂ ਤਕੜੇ ਹੋਈਏ, ਪਹਿਲਾਂ ਅਸੀਂ ਆਪਣੀ ਸੋਚ ਬਦਲੀਏ, ਆਪਣੇ ਨਾਲ ਵਾਲਿਆਂ ਦੀ ਬਦਲੀਏ, ਫਿਰ ਅਸੀਂ ਪੰਜਾਬ ਵੱਲ ਨੂੰ ਤੁਰੀਏ ਜੀ।
ਬਾਈ ਤੁਸੀਂ ਕਹਿੰਦੇ ਜਿਹੜਾ ਪਾਣੀ ਦਾ ਮਸਲਾ ਹੈ ਕੀ ਹੁੰਦੀ ਹੈ, ਸਭ ਤੋਂ ਪਹਿਲਾਂ ਜਦ ਅਸੀਂ ਜੋ ਜਥੇਬੰਦੀ ਖੜੀ ਕਰੀ ਹੈ, ਮੰਗ ਪੱਤਰ ਦਿੱਤਾ ਸੀਗਾ Bhagwant Mann through D C S D M ਵੀ ਸਾਨੂੰ ਅਸੀਂ ਪਾਣੀ ਮੁੱਦੇ ਗੱਲ ਕਰਨੀ ਆ, ਉਹਨਾਂ ਨੇ ਤਾਂ ਸਾਨੂੰ ਮੀਟਿੰਗ ਦਾ ਟਾਈਮ ਹੀ ਨਹੀਂ ਦਿੱਤਾ।
ਪੰਜਾਬ ਦੇ ਮੁੱਖ ਮੰਤਰੀ।
ਪੰਜਾਬ ਦੇ ਮੁੱਖ ਮੰਤਰੀ ਨੇ ਮੰਗ ਪੱਤਰ ਦਿਖਾ ਵੀ ਦਿੰਦੇ ਸਾਡੇ ਕੋਲ, ਸ਼ਾਇਦ ਮੇਰੇ ਕੋਲ ਜਿਹਦੇ ਚ ਹੋਏ ਨਹੀਂ, ਮੇਰੇ ਕੋਲ ਅੱਜ ਵੀ ਤੱਕ ਮੰਗ ਪੱਤਰ ਰੱਖਿਆ ਹੋਇਆ, ਡੀ ਸੀ ਨੂੰ ਵੀ ਦਿੱਤਾ, ਐਸ ਡੀ ਐਮ ਡੇਰਾਬੱਸੀ ਨੂੰ ਵੀ ਦਿੱਤਾ ਵੀ ਤੁਸੀਂ ਅਸੀਂ ਪਾਣੀ ਦੇ ਕਿਸ ਤਰ੍ਹਾਂ ਬਚਾ ਸਕਦੇ ਹਾਂ, ਕੀ ਕਿਵੇਂ ਕਰਾਂਗੇ, ਤਾਂ ਉਹਦੇ ਅਸੀਂ ਨਾਲ ਹੀ ਮੀਟਿੰਗ ਕਰਨੀ ਚਾਹੁੰਦੇ। ਸਾਡੀ ਅੱਜ ਤੱਕ ਇਹਨਾਂ ਨੇ ਮੀਟਿੰਗ ਹੀ ਨਹੀਂ ਕਰਾਈ, ਨਾ ਉਹਨੇ ਸਾਨੂੰ ਕੋਈ ਟਾਈਮ ਦਿੱਤਾ।
ਬਾਬਾ ਜੀ, ਤੁਸੀਂ ਗੱਲ ਕਰ ਰਹੇ ਹੋ ਸ਼ੰਭੂ ਮੋਰਚੇ ਦੀ ਕਿ ਜਦੋਂ ਅਹ, ਉੱਥੇ ਹਰਿਆਣਾ ਪੁਲਿਸ ਵੱਲੋਂ ਲਗਾਤਾਰ ਅੱਥਰੂ ਗੈਸ ਦੇ ਗੋਲੇ ਮਾਰੇ ਗਏ ਕਿਸਾਨਾਂ ਤੇ, ਕਿਸਾਨ ਸ਼ਹੀਦ ਵੀ ਹੋ ਗਿਆ, ਪਰ ਮੌਕੇ ਦੀ ਸਰਕਾਰ ਤਾਂ ਉੱਥੇ ਆਮ ਆਦਮੀ ਪਾਰਟੀ ਸੀਗੀ ਕਿ ਜਿਹੜੇ ਸਾਡੇ ਬਚਾਅ ਪੱਖ ਦੇ ਜਿਹੜੇ ਉੱਥੇ ਬੰਦੇ ਖੜੇ ਸੀ ਪੰਜਾਬ ਪੁਲਿਸ ਦੇ, ਤੁਹਾਨੂੰ ਕੀ ਲੱਗਦਾ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਸਾਡੇ ਲੋਕਾਂ ਨੂੰ ਬਚਾਉਣ ਦਾ? ਔਰ ਇੱਕ ਕੱਲ ਜਿਹੜੀ ਅਸੀਂ ਕਵਰੇਜ ਉੱਥੇ ਕਰਕੇ ਆਏ ਸ਼ੰਭੂ ਬਾਰਡਰ ਤੇ, ਕੱਲ ਉੱਥੇ ਘੱਟੋ ਘੱਟ ਚਾਰ ਸੌ ਬੀਬੀਆਂ ਅੰਮ੍ਰਿਤਸਰ ਜਿਹੜਾ ਜੱਥਾ ਉੱਥੇ ਪਹੁੰਚਿਆ ਰੇਲਵੇ ਟਰੈਕ ਤੇ, ਉਹ ਬਕਾਇਦਾ ਉੱਥੇ ਅ, ਸਾਰਾ ਕਹਿ ਲਓ ਮੋਰਚੇ ਦੀ ਜਿਹੜੀ ਕਮਾਨ ਹੈ ਬੀਬੀਆਂ ਕੋਲ ਆ ਚੁੱਕੀ ਹੈ ਤੇ ਉਹਨਾਂ ਦਾ ਇੱਕ ਸਪਸ਼ਟੀਕਰਨ ਕੱਲ ਦੇ ਦਿੱਤਾ ਗਿਆ ਕਿ ਅਸੀਂ ਕਿਸੇ ਪਾਰਟੀ ਦੇ ਸਮਰਥਨ ਨਹੀਂ ਹੈਗੇ, ਬੇਸ਼ੱਕ ਉਹ ਅਕਾਲੀ ਹੋਏ, ਕਾਂਗਰਸ ਹੋਏ, ਬੀਜੇਪੀ, ਆਮ ਆਦਮੀ ਪਾਰਟੀ। ਤੁਸੀਂ ਗੱਲ ਕੀਤੀ ਹੈ ਕਿ ਅਸੀਂ ਜਿਹੜੇ ਪੁਰਾਣੇ ਉਮੀਦਵਾਰ ਅ, ਪਾਰਟੀਆਂ ਦੇ ਰਹੇ, ਬੇਸ਼ੱਕ ਉਹ ਕਾਂਗਰਸੀ ਹੈ, ਅਸੀਂ ਉਹਨਾਂ ਨੂੰ ਸਵਾਲ ਪੁੱਛਾਂਗੇ। ਸਵਾਲ ਪੁੱਛ ਕੇ ਤੁਹਾਨੂੰ ਲੱਗਦਾ ਤੁਹਾਡਾ ਦੁੱਖ ਦਰਦ ਸਮਝ ਜਾਣਗੇ ਉਹ। ਇਹ ਸਪਸ਼ਟੀਕਰਨ ਦਿਓ ਕਿ ਤੁਸੀਂ ਇਕੱਲੇ ਬੀਜੇਪੀ ਦੇ ਐਂਟੀ ਹੋ ਜਾਂ ਬਾਕੀ ਪਾਰਟੀਆਂ ਦੇ ਵੀ ਤੁਸੀਂ ਐਂਟੀ ਹੋ?
ਅਸ
ਅਸੀਂ ਸਾਰੀ ਪਾਰਟੀਆਂ ਦੇ ਐਂਟੀ ਹਾਂ ਜੀ, ਕਿਉਂਕਿ ਜਿਹੜੀ ਵੀ ਪਾਰਟੀ ਪੰਜਾਬ ਵਿੱਚ ਆਈ ਆ, ਉਹਨੇ ਅੱਜ ਤੱਕ ਸਵਾਰਿਆ ਨਹੀਂ।
ਹਾਂਜੀ।
ਬੜੇ ਬੜੇ ਵਾਅਦੇ ਕਰਕੇ ਉਹ ਮੁੱਕਰ ਗਏ, ਕੋਈ ਸਾਹਮਣੇ ਨਹੀਂ ਹੋਇਆ। ਹੁਣ ਕੱਲ ਰੰਧਾਵਾ ਸਾਹਿਬ ਆ, ਇਹਨੇ ਕਿੰਨੇ ਕੁ ਵਿਕਾਸ ਕਰਿਆ ਇਲਾਕੇ ਦਾ? ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਮੈਂ ਕਹਿੰਦਾ ਵੀ ਇਹ ਜਿਹੜਾ zirakpur ਕਚਹਿਰੀਆਂ ਦਾ ਰੋਡ ਆ, ਮੈਂ ਪਰਸੋਂ ਗਿਆ ਸੀ, ਉਹ ਦੇਖਿਆ ਉਹਦੇ ਟੋਏ ਪਏ ਹੋਏ ਨੇ, ਉਹਨਾਂ ਵਿੱਚ ਪਾਣੀ ਖੜਿਆ, ਉੱਥੇ ਲੰਘਿਆ ਨਹੀਂ ਜਾਂਦਾ ਸੀ। ਇੱਕ ਟੈਂਪੂ ਗੜ ਗਿਆ, ਪੱਕੀ ਸੜਕ ਤੇ ਟੈਂਪੂ ਗੜ ਗਿਆ ਕਚਹਿਰੀਆਂ ਦੇ ਸਾਹਮਣੇ ਹੀ। ਦੱਸੋ ਉਹਨੂੰ ਕੌਣ ਕਰੇਗਾ? ਆਮ ਅਸੀਂ ਤਾਂ ਕਰ ਨਹੀਂ ਸਕਦੇ।
ਪਤਾ ਕੀ ਹੈ ਜੀ,
ਰੰਧਾਵਾ ਸਾਹਿਬ ਨੇ ਪਹਿਲੇ ਚੰਗੇ ਵਾਅਦੇ ਕਰੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਕੁਝ ਨਹੀਂ ਸਵਾਰਿਆ ਉਹਨੇ। ਇਹਨਾਂ ਨੇ ਇੱਕ ਸੁਪਨਾ ਸੀ ਪੰਜਾਬ ਦੀ ਜਨਤਾ ਨੂੰ, ਇਹਨਾਂ ਤੇ ਭਰੋਸਾ ਕੀਤਾ ਸੀ ਆਮ ਪਾਰਟੀ ਤੇ ਕਿ ਇਹ ਕੁਝ ਕਰਕੇ ਦਿਖਾਏਗੀ, ਪਰ ਇਹ ਤਾਂ ਜ਼ੀਰੋ ਤੇ ਵੀ ਥੱਲੇ ਨਿਕਲੀ ਨਕੰਮੀ ਸਰਕਾਰ।
ਲਖੀਮਪੁਰ ਕੇਸ ਬਾਰੇ ਕੀ ਕੀ ਕਹਿਣਾ ਚਾਹੋਗੇ ਜੀ ਉਹਦੇ ਬਾਰੇ? ਕਿ ਅੱਜ ਤੁਹਾਨੂੰ ਇਨਸਾਫ ਮਿਲਿਆ ਲਖੀਮਪੁਰ?
ਕਿਤੇ ਜਿਹੜਾ ਹੈਗਾ ਤੁਸੀਂ ਕਹਿੰਦੇ ਸ਼ਰਮਾ ਜੀ ਕਹਿੰਦਾ ਉਹਦੇ ਵਿਕਾਸ ਕੀਤਾ ਹੈ। ਅਸੀਂ ਨੂੰ ਕਹਿੰਦੇ ਪੁੱਛੇ, ਸ਼ਰਮਾ ਨੇ ਦੋ ਸਾਲ ਪ੍ਰਧਾਨ ਰਿਹਾ, ਦੋ ਵਾਰੀ ਐਮਐਲਏ ਰਿਹਾ, ਹੁਣ ਕਹਿੰਦਾ ਜੀ ਮੇਰੇ ਚਿਹਰੇ ਨੂੰ ਵੋਟ ਪਊਗੀ। ਉਹਦੇ ਚਿਹਰੇ ਨੂੰ ਵੋਟ ਕਿੱਥੋਂ ਪੈ ਜੂਗੀ? ਉਹਨਾਂ ਦੱਸੋ ਵਿਕਾਸ ਜ਼ੀਰਕਪੁਰ ਦਾ ਕੀ ਵਿਕਾਸ ਕੀਤਾ? ਸੜਕਾਂ 'ਚ ਉਸੇ ਤਰ੍ਹਾਂ ਪਾਣੀ ਖੜਿਆ। ਜਦੋਂ ਕਮੇਟੀ ਲੈ ਕੇ ਇਹਨੂੰ ਪਤਾ ਸੀਗਾ ਵੀ ਉਰੇ ਜ਼ੀਰਕਪੁਰ ਇਲਾਕਾ ਅਸੀਂ ਆਬਾਦ ਕਰਨਾ ਹੈ, ਕਿਸੇ ਪਲੈਨਿੰਗ ਨਾਲ ਬਣਾਉਂਦਾ। ਜਿਹਨੇ ਦੇਖਿਆ ਆਪਣਾ ਇੱਕ ਕਿੱਲਾ ਕੱਟ ਦੇਖਿਆ, ਉਹਨੇ ਆਪਣੀ ਕਲੋਨੀ ਕੱਟੀ, ਵੇਚ ਕੇ ਚਲਿਆ, ਉਹ ਤਾਂ ਵੇਚ ਕੇ ਚਲੇ ਗਿਆ।
ਸਵਾਲ ਤੇ ਫਿਰ ਪ੍ਰਧਾਨ ਜੀ, ਪ੍ਰਧਾਨ ਜੀ, ਸਵਾਲ ਸਵਾਲ ਤੇ ਫਿਰ ਆ ਸਵਾਲ ਤੇ ਫਿਰ ਉੱਥੇ ਦਾ ਉੱਥੇ ਰਹਿ ਗਿਆ।
ਸਵਾਲ ਤਾਂ
ਵੋਟ ਪਾਈਏ ਕਹਿੰਦੇ ਤੁਸੀਂ ਆਪਣੇ ਬੰਦੇ ਕਿਉਂ ਨਹੀਂ ਖੜੇ ਕੀਤੇ?
ਮਸਲਾ ਦੇਖੋ ਜੀ, ਮੈਂ
ਵੋਟ ਤੇ
ਤੁਸੀਂ ਆਪਣੇ ਬੰਦੇ ਕਿਉਂ ਨਹੀਂ ਖੜੇ ਕਰਦੇ?
ਮੈਂ ਛੋਟੀ ਜੀ ਗੱਲ ਇੱਕ ਹੋਰ ਦੱਸਦਾ, ਜਿਵੇਂ
ਅਸੀਂ ਆਪਣੇ ਬੰਦੇ, ਅਸੀਂ ਸਾਡਾ ਅਸੀਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦੇ, ਸਿੱਧੀ ਗੱਲ ਹੈ।
ਵੋਟ ਪਾਏ ਕਿਹਨੂੰ?
ਸਾਡੀ ਵੋਟ ਤੁਸੀਂ ਆਪ ਦੇਖੋ ਕਿਹੜਾ ਇਮਾਨਦਾਰ ਬੰਦਾ ਹੈ।
ਸਾਰੇ ਨੂੰ ਤੇ
ਇਹ ਕਹਿੰਦੇ ਵੀ ਅਸੀਂ ਪੰਜ ਸਾਲ ਹੱਥ, ਅਸੀਂ
ਸਾਰੇ ਮੈਂ
ਸਾਰੇ ਤੇ
ਪੰਜ ਦਿਨ ਹੱਥ ਜੁੜਾਣੇ ਆ ਤੇ ਵੀਹ ਪੰਜ ਸਾਲ ਇਹਨਾਂ ਨੂੰ ਜੁੜਵਾਣੇ ਆ।
ਮੈਂ ਮੈਂ ਇਹਦਾ ਜਵਾਬ ਮੈਂ ਇਹਦਾ ਜਵਾਬ ਦਿੰਦਾ। ਦੇਖੋ ਜੀ, ਗੱਲ ਇਹ ਆ, ਚੋਰ ਠੱਗ ਸਾਰੇ ਹੀ ਆ ਲੀਡਰ, ਚਾਹੇ ਤੁਸੀਂ ਵੱਡੇ ਚਿਹਰੇ ਲਾ ਲਓ, ਭਗਵੰਤ ਮਾਨ ਲਾ ਲਓ, ਠੀਕ ਹੈ ਜੀ, ਦੂਸਰਾ ਮੁੱਖ ਮੰਤਰੀ ਕਿਹੜਾ ਹੈ, ਕੈਪਟਨ ਹੋ ਗਿਆ, ਤੇ ਤੀਸਰਾ ਚੰਨੀ ਹੋ ਗਿਆ, ਚੌਥਾ ਸੁਖਬੀਰ ਬਾਦਲ ਹੋ ਗਿਆ।
ਅਮਰਿੰਦਰ।
ਹੈ ਸਾਰੀ ਠੱਗਾਂ। ਆਪਾਂ ਬਸ ਇਹ ਦੇਖਣਾ ਵੀ ਛੋਟਾ ਠੱਗ ਕਿਹੜਾ ਹੈ, ਕਿਉਂਕਿ ਸਾਡੇ ਕੋਲ ਕੋਈ ਆਪਸ਼ਨ ਹੀ ਨਹੀਂ ਹੈਗੀ।
ਤੁਹਾਡੇ ਹਿਸਾਬ ਨਾਲ ਕਿਹੜਾ ਛੋਟਾ ਠੱਗ ਆ?
ਕਿਹੜਾ ਛੋਟਾ ਤਾਂ ਮਾੜੀ ਚਾਨਣਾ ਪਾਓ ਨਾ ਤੁਸੀਂ
ਹੁਣ ਚੱਕਰ ਇਹ ਆ ਜੀ, ਦੇਖੋ ਅਸੀਂ ਫੇਰ ਤਾਂ ਸਾਡਾ ਨਾਮ ਇਹ ਜੁੜ ਜਾਊਗਾ ਨਾ ਵੀ ਕਿਸਾਨ ਜਥੇਬੰਦੀਆਂ ਸਿੱਧੇ ਤੌਰ ਤੇ ਇਹ ਕਹਿ
ਤੁਸੀਂ ਮਾੜਾ ਜਿਹਾ ਕਲੀਅਰ ਕਰੋ ਵੀ ਤੁਹਾਡੇ ਹਿਸਾਬ ਨਾਲ ਕਿਹੜਾ ਛੋਟਾ ਠੱਗ?
ਮਸਲਾ
ਰਹੀਆਂ ਵੀ ਇਹਨਾਂ ਨੂੰ ਤੁਸੀਂ ਇਹਨਾਂ ਨੂੰ ਵੋਟ ਪਾਓ ਜੀ, ਹਨਾ।
ਮਸਲਾ ਇਹ ਨਹੀਂ ਹੈ ਜੀ ਵੀ ਸਾਡਾ ਵੀ ਅਸੀਂ ਮਤਲਬ ਵੋਟ ਕਿਹਨੂੰ ਪਾਉਂਗੇ। ਮਸਲਾ ਸਾਡਾ ਇਹ ਹੈ ਵੀ ਜਿਹੜੀ ਬੀਜੇਪੀ ਪਾਰਟੀ ਹੈ, ਮਤਲਬ ਵੋਟਾਂ ਮੰਗਣ ਆਏਗੀ ਜਾਂ ਕੋਈ ਵੀ ਪਾਰਟੀ ਹੈ, ਐਸ ਕੋਈ ਵੀ ਹੋ ਸਕਦੀ ਹੈ, ਅਸੀਂ ਉਹਨੂੰ ਇਹੀ ਸਵਾਲ ਕਰਨੇ ਆ ਵੀ ਸਾਡੇ ਨਾਲ ਤੁਸੀਂ ਕਦੋਂ ਖੜੇ ਆ, ਠੀਕ ਹੈ ਨਾ?
ਜ਼ੋਰ ਨਾਲ। ਮੁੱਕ ਦੀ ਗੱਲ ਇਹ ਹੈ ਕਿ ਤੁਸੀਂ ਬੀਜੇਪੀ ਦਾ ਵਿਰੋਧ ਕਰਨਾ ਬਸ।
ਮੁੱਕ ਦੀ ਗੱਲ ਜੀ ਇਹ ਆ, ਬਾਕੀ ਜਿਹੜੇ ਸੱਤਾ ਦੇ ਵਿੱਚ ਰਹੇ ਆ ਉਹਨਾਂ ਨੂੰ ਵੀ ਸਵਾਲ ਪੁੱਛਣੇ ਆ।
ਵੀ।
ਜਿਵੇਂ ਤੁਸੀਂ ਨਾ ਇੱਕ ਹੋਰ ਪਹਿਲਾਂ ਬਹੁਤ ਸੋਹਣਾ ਸਵਾਲ ਪੁੱਛਿਆ ਸੀ ਵੀ ਤੁਹਾਡੀ ਇਹ ਐਕਟੀਵਿਟੀਆਂ ਦੇ ਨਾਲ ਜਾਂ ਤੁਹਾਡੀ ਆਵਾਜ਼ ਬੁਲੰਦ ਕਰਨ ਦੇ ਨਾਲ ਜਾਂ ਫਿਰ ਤੁਹਾਡੇ ਇਹ ਗੱਲਾਂ ਕਰਨ ਦੇ ਨਾਲ ਇਹ ਕਾਨੂੰਨ ਬਣ ਸਕਦੇ ਆ ਜਾਂ ਫਿਰ ਇਹ ਕੁਝ ਸੁਧਾਰ ਵਿਕਾਸ ਹੋ ਸਕਦਾ।
ਸਵਾਲ ਉਹਨਾਂ ਨੂੰ ਬੀਜੇਪੀ।
ਤਾਂ ਮੈਨੂੰ ਐ ਮੈਂ ਤੁਹਾਨੂੰ ਵੀ ਪੁੱਛਣਾ ਚਾਹੁੰਦਾ, ਤੁਸੀਂ ਪੱਤਰਕਾਰ ਵੀਰ ਹੋ ਜ਼ੀਰਕਪੁਰ ਦੇ, ਜ਼ੀਰਕਪੁਰ ਦੀ ਕਮੇਟੀ ਦੋ ਸੌ ਢਾਈ ਸੌ ਕਰੋੜ ਦੀ ਹੈ ਜੀ। ਉਹਦੇ ਉਹੀ ਜਿਹੜੀ ਰੋਡ ਆ ਕੋਹੀਨੂਰ ਢਾਬੇ ਤੋਂ ਜਿਹੜੀ ਜ਼ੀਰਕਪੁਰ ਨੂੰ ਅਸੀਂ ਜਾਂਦੇ ਆ, ਦੇਖੋ ਉਹਦੇ ਉੱਤੇ ਡੀਐਸਪੀ ਦਾ ਵੀ ਆਫਿਸ ਆ, ਉਹਦੇ ਉੱਤੇ ਐਸਐਚਓ ਦਾ ਵੀ ਆਫਿਸ ਆ, ਉਹਦੇ ਉੱਤੇ ਤਹਿਸੀਲ ਆ, ਉਹਦੇ ਉੱਤੇ ਕਮੇਟੀ ਆ, ਉਹਦੇ ਉੱਤੇ ਹੀ ਗਊਸ਼ਾਲਾ, ਉਹਦੇ ਉੱਤੇ ਹੀ ਮੰਦਿਰ ਆ, ਉਹਦੇ ਉੱਤੇ ਹੀ ਗੁੱਗਾ ਮਾੜੀ ਆ, ਮਤਲਬ ਉਹਦੇ ਉੱਤੇ ਹੀ ਸ਼ਮਸ਼ਾਨ ਘਾਟ ਆ। ਮਤਲਬ ਸਾਰੀਆਂ ਚੀਜ਼ਾਂ ਜਨਮ ਤੋਂ ਲੈ ਕੇ ਮੌਤ ਤੱਕ ਜਿੰਨੀਆਂ ਵੀ ਲੋੜਾਂ ਸਾਡੀਆਂ ਸਾਰੀਆਂ ਉੱਥੇ ਹੀ ਪੂਰੀਆਂ ਹੋ ਰਹੀਆਂ। ਹੁਣ ਤੁਸੀਂ ਵੀ ਪੱਤਰਕਾਰ ਵੀਰਾਂ ਨੇ ਉਹਦੀਆਂ ਖਬਰਾਂ ਕਿੰਨੀਆਂ ਲਾਈਆਂ, ਪਰ ਉਹ ਹੱਲ ਨਹੀਂ ਨਾ ਹੋਇਆ। ਪਰ ਇਹਦਾ ਮਤਲਬ ਐਂ ਤਾਂ ਨਹੀਂ ਹੈਗਾ ਵੀ ਅਸੀਂ ਘਰੇ ਬੈਠ ਜੂਗੇ ਟਿੱਕੇ। ਅਸੀਂ ਜਦੋਂ ਤੱਕ ਸਾਡੇ 'ਚ ਆਖਰੀ ਦਮ ਆ, ਅਸੀਂ ਜੇ ਮਰ ਵੀ ਗਏ ਜਾਂਦੇ ਹੋਏ ਕੋਈ ਚਿੰਗਾ ਤਾਂ ਅਸੀਂ ਜਗਾ ਕੇ ਜਾਵਾਂਗੇ ਨਾ। ਤਾਂ ਅਸੀਂ ਆਪਣਾ ਜਿਹੜਾ ਦਸਵੰਧ ਆ, ਜਿਵੇਂ ਮੇਰੀ ਤਾਂ ਇਹ ਸੋਚ ਆ ਨੌਜਵਾਨ ਹੋਣ ਦੇ ਨਾਤੇ, ਜਿਵੇਂ ਅਸੀਂ ਆਪਣਾ ਦਸਵੰਧ ਸੇਵਾ ਜਿਹੜੀ ਪੈਸਿਆਂ ਦੇ ਰਾਹੀਂ ਵੀ ਕੱਢਦੇ ਆ, ਅਸੀਂ ਆਪਣੇ ਬੱਚਿਆਂ ਦੀ ਕਾਮਯਾਬੀ ਤਰੱਕੀ ਲਈ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦੇ ਹਾਂ, ਅਸੀਂ ਆਪਣੀ ਜੌਬ ਦੇ ਲਈ ਆਪਣੇ ਬਿਜ਼ਨਸ ਦੇ ਲਈ ਵੀ ਕਾਮਯਾਬੀ ਕਰਦੇ ਹਾਂ, ਤਾਂ ਸਾਡਾ ਜਿਹੜਾ ਸਮੇਂ ਦਾ ਸਦਵੰਧ ਦਸਵੰਧ ਆ ਸਮਾਜ ਦੇ ਲਈ, ਇਹ ਵੀ ਹਰ ਪੰਜਾਬੀ ਇੱਕ ਨਾਗਰਿਕ ਨੂੰ ਕੱਢਣਾ ਚਾਹੀਦਾ ਜੇ ਇਸ ਸਮਾਜ ਦੇ ਵਿੱਚ ਇਨਸਾਨੀਅਤ ਨੂੰ ਬਚਾਉਣਾ, ਨਾ ਕਿ ਧਰਮ ਨੂੰ ਬਚਾਉਣਾ। ਠੀਕ ਹੈ ਜੀ, ਇਹੀ ਗੱਲਾਂ।